ਕਦੇ ਕਿਸੇ ਕੁੜੀ ਦਾ ਤੁਹਾਨੂੰ ਪ੍ਰਪੋਜ਼ ਆਇਆ ਜਾਂ ਇਹ ਮੈਸੇਜ ਆਇਆ ਵੀ ਅਸੀਂ ਤੁਹਾਡੇ ਨਾਲ ਵਿਆਹ ਕਰਾਉਣਾ ਹੈ ਜਾਂ ਤੁਸੀਂ ਸਾਨੂੰ ਵਧੀਆ ਪਸੰਦ ਹੋ?
ਅਸੀਂ ਇਗਨੋਰ ਕਰ ਜਾਂਦੇ।
ਇਗਨੋਰ ਹੀ ਕਰ।
ਤੁਹਾਨੂੰ ਬਈ ਭੁੱਖ ਹੈ ਜਿਹੜੀ ਉਹ ਦੋਨਾਂ ਨੂੰ ਸੇਮ ਲੱਗਦੀ ਹੈ ਜਾਂ ਅਲੱਗ-ਅਲੱਗ ਲੱਗਦੀ ਹੈ? ਤੇ ਉੱਥੇ ਜੌਬ ਕਰਦੇ ਹੋ ਜਦੋਂ, ਤੁਹਾਨੂੰ ਉੱਥੇ ਸੈਲਰੀਆਂ ਦੋ ਮਿਲਦੀਆਂ ਨੇ ਸੋਹਣਾ ਮੋਹਣਾ ਦੇ ਨਾਮ ਤੇ ਜਾਂ ਇੱਕ ਮਿਲਦੀ? ਇੱਕ ਬੰਦੇ ਦਾ ਮਨ ਇਹ ਹੈ ਵੀ ਮੈਂ ਸੈਰ ਕਰਕੇ ਆਉਣੀ ਹੈ, ਦੂਸਰੇ ਨੇ ਸੋਚ ਲਿਆ ਵੀ ਮੈਂ ਸੌਣਾ ਹੈ, ਫਿਰ ਉੱਥੇ ਕੀ ਬਣਦਾ ਸਿਸਟਮ ਕਦੇ ਐਵੇਂ ਹੋਇਆ?
ਨਹੀਂ, ਇੱਕ ਦੂਜੇ ਦਾ ਅਲਾਰਮ ਵੱਜ ਜਾਂਦਾ, ਉੱਠ ਜਾਈਦਾ।
ਇਹ ਤੁਹਾਡਾ ਵਿਆਹ ਵਾਲਾ ਕੀ ਕੀ ਪਲਾਨ ਹੈ?
ਜਦੋਂ ਕਿਸਮਤ ਦੇ ਵਿੱਚ ਬੰਦੇ ਕਿਸ ਜਦੋਂ ਹੋਵੇ ਕੁਛ।
ਬੰਦਾ ਕਰਦਾ ਹੀ ਆ ਸਾਰਾ ਕੁਝ, ਕਿਸਮਤ ਕਿਸਮਤ 'ਚ ਹੋਵੇ ਸਭ ਕੁਝ ਮਿਲ ਹੀ ਜਾਂਦਾ।
ਜਦੋਂ ਤੋਂ ਤੁਹਾਡੀ ਸੁਰਤ ਸੰਭਲੀ ਹੈ ਤੇ ਅੱਜ ਦੀ ਘੜੀ ਆਪਾਂ ਇੱਥੇ ਬੈਠੇ ਹਾਂ, ਕਦੇ ਤੁਹਾਡਾ ਆਪਸ ਦੇ ਵਿੱਚ ਕਿਸੇ ਚੀਜ਼ ਪਿੱਛੇ ਕੋਈ ਗੁੱਸਾ ਗਿਲਾ ਜਾਂ ਲੜਾਈ ਹੋਈ ਹੈ?
ਲੜਾਈ ਤਾਂ ਉਸ ਜਗ੍ਹਾ 'ਤੇ ਹੋਊਗੀ ਕਿ ਮਤਲਬ ਜਿੱਥੇ
ਤੁਸੀਂ ਅਲੱਗ-ਅਲੱਗ ਗੱਲ ਕਰਦੇ ਹੋ, ਅਲੱਗ-ਅਲੱਗ ਫੇਸ ਨੇ, ਅਲੱਗ-ਅਲੱਗ ਕੰਨ ਅੱਖਾਂ ਨੇ, ਵੀ ਤੁਹਾਡੇ ਦਿਲ ਨੇ ਉਹ ਅਲੱਗ-ਅਲੱਗ ਨੇ।
ਕੋਈ ਬੜੇ ਪੋਸੀਬਲ ਨਹੀਂ।
This is not possible. ਦਿਲ ਟੁੱਟਣਾ ਮਤਲਬ ਅਸੀਂ ਇਸ ਗੱਲ ਨੂੰ ਮੰਨਦੇ ਨਹੀਂ।
ਅਸੀਂ ਅਸੀਂ ਨਹੀਂ ਮੰਨਦੇ।
ਦਿਲ।
ਹੈਲੋ।
ਆਪਾਂ ਨੂੰ ਜੀ ਰੱਬ ਦੇ ਦੋ ਬੰਦੇ ਮਿਲੇ ਨੇ ਜਿਨ੍ਹਾਂ ਨੂੰ ਤੁਸੀਂ ਜਾਣਦੇ ਹੋ ਜੀ ਭਲੀ ਭਾਂਤ ਚੰਗੀ ਤਰ੍ਹਾਂ। ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਜ਼ਿਆਦਾ ਤੁਸੀਂ ਵੀਡੀਓ ਦੇਖੀਆਂ ਹੋਣਗੀਆਂ, ਸੋਹਣਾ ਤੇ ਮੋਹਣਾ ਸਾਡੇ ਬਹੁਤ ਰਿਸਪੈਕਟਡ ਭਰਾ ਨੇ ਇਹ। ਸਾਡੇ ਅੰਦਰ ਖੁਦ ਦੇ ਵੀ ਬਹੁਤ ਜ਼ਿਆਦਾ ਸਵਾਲ ਸੀ ਜਿਹੜੇ ਅਸੀਂ ਇਹਨਾਂ ਨੂੰ ਪੁੱਛਣੇ ਸੀ। ਹੋ ਸਕਦਾ ਵੀ ਤੁਹਾਡੇ ਅੰਦਰ ਵੀ ਸੇਮ ਹੀ ਉਹ ਸਵਾਲ ਹੋਣ ਜਿਹੜੇ ਅਸੀਂ ਪੁੱਛਣੇ ਨੇ, ਤੇ ਉਹ ਆਪਾਂ ਅੱਜ ਭਰਾਵਾਂ ਨਾਲ ਬਹਿ ਕੇ ਕਲੀਅਰ ਕਰਾਂਗੇ। ਤੇ ਮੈਨੂੰ ਪਹਿਲਾਂ ਤਾਂ ਇਹ ਦੱਸੋ ਜੀ ਵੀ ਤੁਹਾਡੇ ਚੋਂ ਸੋਹਣਾ ਕੌਣ ਹੈ ਤੇ ਮੋਹਣਾ ਕੌਣ ਹੈ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅਤੇ ਮੇਰਾ ਨਾਮ ਮੋਹਣਾ ਸਿੰਘ ਹੈ।
ਅਤੇ ਮੇਰਾ ਨਾਮ ਸੋਹਣਾ ਸਿੰਘ ਹੈ।
ਅੱਛਾ, ਤੁਸੀਂ ਜੀ ਸੋਹਣਾ ਸਿੰਘ ਹੋ ਤੇ ਬਾਈ ਹੈਗੇ ਨੇ ਜੀ ਮੋਹਣਾ ਸਿੰਘ।
ਹਾਂਜੀ ਹਾਂਜੀ।
ਤੇ ਬਈ ਮੰਨ ਕੇ ਚੱਲੋ ਵੀ ਆਪਾਂ ਮਾੜਾ ਜਿਹਾ ਸ਼ੁਰੂ ਤੋਂ ਹੀ ਸ਼ੁਰੂ ਕਰਾਂਗੇ। ਤੁਸੀਂ ਜਨਮ ਤੁਹਾਡਾ ਕਿੱਥੇ ਹੋਇਆ ਤੇ ਕਿਵੇਂ ਤੁਸੀਂ ਪੜ੍ਹੇ ਲਿਖੇ? ਇਹ ਜਿਹੜੀ ਮੰਨ ਕੇ ਚੱਲੋ ਵੀ ਇੱਕ ਕੁਦਰਤ ਨੇ ਤੁਹਾਨੂੰ ਸਰੀਰ ਬਖਸ਼ਿਆ, ਇਹਦੇ ਨਾਲ ਤੁਸੀਂ ਕੰਪਰੋਮਾਈਜ਼ ਕਿਵੇਂ ਕਰਿਆ? ਮੰਨ ਕੇ ਚੱਲੋ ਵੀ ਧੜਾਂ ਦੋ ਤੇ ਹੇਠਲਾ ਜਿਹੜਾ ਸਰੀਰ ਹੈ ਉਹ ਇੱਕ ਹੈ, ਇਹਦੇ ਨਾਲ ਤੁਸੀਂ ਸ਼ੁਰੂ ਤੋਂ ਲੈ ਕੇ ਹੁਣ ਤੱਕ ਕਿਵੇਂ ਕੰਪਰੋਮਾਈਜ਼ ਕਰਿਆ? ਸਭ ਤੋਂ ਪਹਿਲਾਂ ਆਪਾਂ ਸਕੂਲ ਟਾਈਮ ਦੀ ਗੱਲ ਕਰਦੇ ਹਾਂ ਵੀ ਤੁਹਾਨੂੰ ਕ- ਜਦੋਂ ਦਾਖਲਾ ਸਕੂਲ ਦੇ ਵਿੱਚ ਦਿੱਤਾ ਸੀ, ਉਸ ਟਾਈਮ ਤੇ ਤੁਹਾਨੂੰ ਦੋ ਨਾਂ ਨਾਲ ਦਾਖਲਾ ਦਿੱਤਾ ਸੀ ਜਾਂ ਸੋਹਣਾ ਮੋਹਣਾ ਇੱਕ ਨਾਂ ਨਾਲ ਦਾਖਲਾ ਦਿੱਤਾ ਸੀ ਬਾਈ?
ਇਹ ਜਦੋਂ ਸਾਡਾ ਸਕੂਲ ਦੇ ਵਿੱਚ ਦਾਖਲਾ ਹੋਇਆ ਸੀਗਾ, ਇਹ ਵੱਖ ਵੱਖ ਨਾਵਾਂ ਤੋਂ ਦਾਖਲਾ ਹੋਇਆ ਸੀਗਾ। ਜਿਹੜੀ ਸਾਡੀਆਂ ਸਾਰੀਆਂ ਆਇਡੈਂਟੀਟੀਜ਼ ਹੈ, ਉਹ ਅਲੱਗ ਅਲੱਗ ਆਇਡੈਂਟੀਟੀਜ਼ ਨੇ।
ਅੱਛਾ, ਤੁਹਾਡੇ ਅਲੱਗ-ਅਲੱਗ ਪ੍ਰੂਫ ਨੇ, ਸੋਹਣਾ ਦਾ ਅਲੱਗ ਆਧਾਰ ਕਾਰਡ ਹੈ, ਮੋਹਣਾ ਦਾ ਅਲੱਗ ਆਧਾਰ ਕਾਰਡ ਹੈ। ਤੇ ਜਦੋਂ ਤੁਸੀਂ ਬਈ ਪੇਪਰ ਦੇ ਵਿੱਚ ਬੈਠਦੇ ਸੀ, ਸਕੂਲ ਦੇ ਵਿੱਚ ਕੋਈ ਵੀ ਆਪਣਾ ਪੇਪਰ ਹੁੰਦਾ ਹੈ, ਜਿਵੇਂ ਦੂਸਰੀਆਂ ਕਲਾਸਾਂ ਨੂੰ ਜਾਂ ਦੂਸਰੇ ਵਿਦਿਆਰਥੀਆਂ ਦਾ ਪੇਪਰ ਹੁੰਦਾ ਹੈ, ਉਹ ਸੇਮ ਹੀ ਤੁਹਾਡਾ ਹੁੰਦਾ ਸੀ ਜਾਂ ਅਲੱਗ ਟਾਈਪ ਨਾਲ ਹੁੰਦਾ ਸੀ? ਉਹ ਉਸ ਟਾਈਮ ਤੇ ਤੁਹਾਡੇ ਨਾਲ ਕੀ ਕੰਪਰੋਮਾਈਜ਼ ਹੁੰਦਾ ਸੀ?
ਦੋਵਾਂ ਦੇ ਪੇਪਰ ਜਿਹੜੇ ਐਗਜ਼ਾਮ ਹੁੰਦੇ ਸੀ ਅਲੱਗ ਅਲੱਗ ਹੁੰਦੇ ਸੀਗੇ।
ਓਕੇ।
ਅਤੇ ਪਰ ਪੇ ਜਿਹੜੇ ਐਗਜ਼ਾਮ ਸੀ ਹੁੰਦੇ ਇਕੱਠਿਆਂ ਸਾਰਿਆਂ ਦੇ ਨਾਲ ਸੀ।
ਫਿਰ ਤੁਸੀਂ ਇਹ, ਜ- ਇੱਕ ਦੂਸਰੇ ਤੋਂ ਪੁੱਛਦੇ ਨਹੀਂ ਸੀ ਪੇਪਰ?
ਨਹੀਂ, ਉਹ ਮਾੜਾ ਮੋਟਾ ਚਲੋ।
ਨਹੀਂ ਨਹੀਂ, ਮਾੜਾ ਮੋਟਾ ਕਿਤੇ ਕਿਤੇ।
ਅੱਛਾ, ਮਾ- ਮਾੜਾ ਮੋਟਾ ਇੱਕ ਦੂਸਰੇ ਨੂੰ ਦੱਸ ਕੇ ਕਰਾ ਦਿੰਦੇ ਸੀ।
ਹਾਂਜੀ।
ਤੇ ਫਿਰ ਉਹਦੇ ਵਿੱਚ ਇਹ ਨਹੀਂ ਕਹਿੰਦੇ ਸੀ ਟੀਚਰ ਵੀ ਤੁਸੀਂ ਉਹਨੂੰ ਕਿਉਂ ਦੱਸ ਰਹੇ ਜਾਂ ਕਹਿੰਦਾ ਨੇ ਵੀ ਨਕਲ ਨਹੀਂ ਮਾਰਨੀ?
ਨਹੀਂ ਨਹੀਂ, ਇੰਨੀ ਕੁ ਛੂਟ ਹੁੰਦੀ ਸੀ।
ਓਕੇ।
ਨਹੀਂ, ਉਹ ਮਾੜਾ ਮੋਟਾ ਜਿਵੇਂ ਮੰਨ ਲਓ ਕੋਈ ਬੰਦਾ ਕੋਈ ਚਲੋ ਹੁੰਦਾ ਆ
ਓਕੇ,
ਪੁੱਛ ਪਾਛ ਨਹੀਂ।
ਹੁੰਦਾ।
ਠੀਕ ਹੈ। ਤੇ ਤੁਸੀਂ ਕਿੰਨੀਆਂ ਕਲਾਸਾਂ ਪੜ੍ਹੇ ਹੋ ਤੇ ਕਿਸੇ ਕਲਾਸ ਦੇ ਵਿੱਚ ਤੁਹਾਨੂੰ ਨੰਬਰ ਕਿੰਨੇ ਕਿੰਨੇ ਕੁ ਬਰਾਬਰ ਆਏ ਨੇ, ਜਾਂ ਤੁਸੀਂ ਕਿਤੇ ਨਾ ਕਿਤੇ ਇੱਕ ਦੂਸਰੇ ਤੋਂ ਫੇਲ ਹੋਏ ਹੋ ਜਾਂ ਨਹੀਂ ਹੋਏ?
ਨਹੀਂ, ਜਦ ਜਿੰਨੇ ਵੀ ਅਸੀਂ ਪਲੱਸ ਟੂ ਤੋਂ ਆਪਣੇ ਟੈਂਨਥ ਤੱਕ ਪੜ੍ਹੇ ਹਾਂ, ਉਹ ਤੋਂ ਬਾਅਦ ਪਲੱਸ ਟੂ ਅਸੀਂ ਬਾਅਦ ਵਿੱਚ ਕੀਤੀ ਹੈ।
ਹੂੰ।
ਅਤੇ ਸਾਡੇ ਜਿਵੇਂ ਨੰਬਰ, ਜਿਵੇਂ ਮੇਰਾ ਅਤੇ ਇਹਦੇ ਨੰਬਰ ਜਿਹੜੇ ਥੋੜ੍ਹੇ ਮਤਲਬ ਉਹ ਹੁੰਦੇ ਸੀਗੇ, ਉੱਪਰ ਨੀਚੇ ਹੁੰਦੇ ਸੀ।
ਪਰ ਤੁਸੀਂ ਕਿਸੇ ਕਲਾਸ ਦੇ ਵਿੱਚੋਂ ਬਈ ਫੇਲ ਤਾਂ ਨਹੀਂ ਹੋਏ?
ਨਹੀਂ ਨਹੀਂ।
ਸਾਰੀਆਂ ਕਲਾਸਾਂ ਚੋਂ ਪਾਸ ਰਹੇ ਹੋ।
ਹਾਂਜੀ।
ਤੇ ਤੁਸੀਂ ਪੜ੍ਹਾਈ ਹੈ ਜਿਹੜੀ ਉਹ ਸਰਕਾਰੀ ਸਕੂਲ ਦੇ ਵਿੱਚ ਕੀਤੀ ਹੈ ਜਾਂ ਪ੍ਰਾਈਵੇਟ?
ਨਹੀਂ ਨਹੀਂ, ਅਸੀਂ ਪੜ੍ਹਾਈ ਕੀਤੀ ਆਪਣੀ ਸੁਸਾਇਟੀ ਆ, ਪਿੰਗਲਵਾੜਾ ਸੁਸਾਇਟੀ, ਉਹਦੇ ਵਿੱਚ ਉਹ Bhagat Puran Singh other senior secondary school ਸੀ, ਉੱਥੇ ਕੀਤੀ ਪੜ੍ਹਾਈ।
ਓਕੇ। ਤੇ ਤੁਹਾਨੂੰ ਕਿਸੇ ਮੁਸ਼ਕਲ ਦਾ, ਕਿਸੇ ਵੱਡੀ ਮੁਸ਼ਕਲ ਦਾ, ਜਿੰਨਾ ਵੀ ਟਾਈਮ ਤੁਸੀਂ ਪੜ੍ਹੇ ਹੋ, ਕਿਸੇ ਵੱਡੀ ਮੁਸ਼ਕਲ ਦਾ ਕੋਈ ਸਾਹਮਣਾ ਕਰਨਾ ਪਿਆ ਕਦੇ ਜ਼ਿੰਦਗੀ 'ਚ?
ਸਾਨੂੰ ਅਜੇ ਤੱਕ ਨਹੀਂ ਕੋਈ ਮੁਸ਼ਕਿਲ ਆਈ।
ਹੂੰ।
ਅਜੇ ਤੱਕ ਪ੍ਰੈਜੈਂਟ ਟਾਈਮ ਦੇ ਵਿੱਚ ਅਜੇ ਤੱਕ ਕੋਈ ਮੁਸ਼ਕਿਲ ਨਹੀਂ ਆਈ।
ਤੇ ਉਸ ਤੋਂ ਬਾਅਦ ਇੱਕ ਚੀਜ਼ ਹੋਰ ਦੱਸੋ, ਜਿਵੇਂ ਤੁਸੀਂ ਨੌਕਰੀ, ਹੁਣ ਤੁਸੀਂ ਜੋਬ ਕਰ ਰਹੇ ਹੋ P S P C L ਦੇ ਵਿੱਚ, ਪੰਜਾਬ ਬਿਜਲੀ ਬੋਰਡ ਦੇ ਵਿੱਚ ਤੁਸੀਂ ਜੋਬ ਕਰ ਰਹੇ ਹੋ। ਇਹ ਜੋਬ ਦਾ ਜਿਹੜਾ ਟਾਰਗੇਟ ਸੀ ਤੁਸੀਂ ਦੋਨਾਂ ਨੇ ਰੱਖਿਆ ਸੀ ਬਈ ਕਿ ਦੋਨਾਂ ਦਾ ਅਲੱਗ-ਅਲੱਗ ਸੀ ਇਹ ਵੀ ਮੈਂ ਉਹ ਜੋਬ ਕਰਨੀ ਹੈ ਜਾਂ ਇਹ ਕਰਨੀ, ਇਹ ਕਿਵੇਂ ਤੁਸੀਂ ਡਿਸਾਈਡ ਕੀਤਾ?
ਸਾਡਾ ਸ਼ੁਰੂ ਤੋਂ ਹੀ ਫਿਫਥ ਕਲਾਸ ਤੋਂ ਇੰਟਰਸਟ ਸੀਗਾ ਅਤੇ ਉਹ ਇੰਟਰਸਟ ਜਿਹੜਾ ਸਾਡਾ ਫਿਰ ਅੱਗੇ ਹੋ ਅਸੀਂ ਉਹਨੂੰ ਇਹਨੂੰ ਪੈਸ਼ਨ ਨੂੰ ਪ੍ਰੋਫੈਸ਼ਨ 'ਚ ਬਦਲਣਾ ਚਾਹਿਆ।
ਹੂੰ। ਹੂੰ।
ਅਸੀਂ ਡਿਪਲੋਮਾ ਕੀਤਾ ਇਲੈਕਟ੍ਰੀਕਲ ਦਾ।
ਹੂੰ।
ਉਸ ਤੋਂ ਬਾਅਦ ਫਿਰ ਸਾਨੂੰ ਇਹ ਟੈਸਟ ਦਿੱਤਾ, ਫਿਰ ਜੋਬ ਮਿਲ ਗਈ ਸਾਨੂੰ।
ਤੇ ਬਈ ਸੋਹਣਾ ਤੇ ਮੋਹਣਾ, ਤੁਸੀਂ ਮੈਨੂੰ ਇੱਕ ਇਹ ਚੀਜ਼ ਦੱਸੋ, ਮੋਹਣਾ ਜੀ ਤੁਸੀਂ ਪੜ੍ਹ ਰਹੇ ਹੋ ਤੇ ਸੋਹਣਾ ਜੀ ਨੇ ਕਹਿਤਾ ਵੀ ਮੇਰਾ ਸੌਣ ਦਾ ਮਨ ਹੈ, ਮੈਂ ਸੌਣਾ, ਮੈਂ ਨਹੀਂ ਪੜ੍ਹਨਾ, ਉਸ ਟਾਈਮ ਤੇ ਫਿਰ ਤੁਸੀਂ ਆਪਸ ਦੇ ਵਿੱਚ ਕਿਵੇਂ ਕੰਪਰੋਮਾਈਜ਼ ਕਰਦੇ ਸੀ?
ਜੇ ਕਿ ਇੱਕ ਇੱਕ ਨੇ ਸੌਣਾ ਅਤੇ ਇੱਕ ਬੰਦਾ ਸੌ ਜਾਂਦਾ, ਦੂਜਾ ਆਪਣਾ ਪੜ੍ਹੀ ਜਾਂਦਾ, ਕੋਈ ਇਸ਼ੂ ਨਹੀਂ।
ਅੱਛਾ, ਤੁਹਾਨੂੰ ਇਹਦੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ?
ਬਿਲਕੁਲ ਕੋਈ ਦਿੱਕਤ ਨਹੀਂ,
ਜੇ ਤੁਸੀਂ ਸੌਂ ਰਹੇ ਹੋ, ਇਹ ਜਾਗ ਰਹੇ ਨੇ, ਇਹ ਫੋਨ ਦੇਖ ਰਹੇ ਨੇ, ਤੁਹਾਨੂੰ ਕੋਈ ਡਿਸਟਰਬਨੈਸ ਨਹੀਂ?
ਕੋਈ ਨਾ ਜੀ ਨਾ।
ਤੇ ਜੇ ਮੰਨ ਕੇ ਚਲੋ ਅ, ਕੋਈ ਬਿਮਾਰ ਦੀ ਤੁਹਾਨੂੰ ਦਿੱਕਤ ਆਉਂਦੀ ਹੈ, ਜੇ ਤੁਹਾਨੂੰ ਕੋਈ ਬੁਖਾਰ ਹੁੰਦਾ ਜਾਂ ਇਹਨਾਂ ਨੂੰ ਸਿਰ ਦਰਦ ਹੁੰਦਾ, ਉਹ ਤੁਹਾਨੂੰ ਦੋਨਾਂ ਨੂੰ ਸੇਮ ਦਿੱਕਤ ਆਉਂਦੀ ਹੈ ਜਾਂ ਇੱਕ ਇੱਕ ਨੂੰ ਆ ਗਈ ਤੇ ਇੱਕ ਸਹੀ ਹੈ, ਇਹ ਵੀ ਹੁੰ- ਇਹ ਹੁੰਦਾ?
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਆ, ਵੱਖਰੀ ਵੱਖਰੀ ਹੋ ਜਾਂਦੀ ਆ।
ਦੂਜੀ ਹੁੰਦੀ ਵੱਖਰੀ ਵੱਖਰੀ ਮਤਲਬ ਆ ਡਿਸੀਜ਼, ਜਦੋਂ ਕੋਈ ਨੋਰਮਲ ਡਿਸੀਸਿਸ ਨੇ।
ਓਕੇ। ਤੇ ਤੁਹਾਨੂੰ ਬਈ ਭੁੱਖ ਹੈ ਜਿਹੜੀ ਉਹ ਦੋਨਾਂ ਨੂੰ ਸੇਮ ਲੱਗਦੀ ਹੈ ਜਾਂ ਅਲੱਗ-ਅਲੱਗ ਲੱਗਦੀ ਹੈ?
ਭੁੱਖ ਦੋਵਾਂ ਨੂੰ ਸੇਮ ਹੀ ਲੱਗਦੀ ਹੈ।
ਸੇਮ ਹੀ?
ਬਿਲਕੁਲ।
ਜਦੋਂ ਇਹਨਾਂ ਨੂੰ ਭੁੱਖ ਲੱਗੂ ਨਾਲ ਹੀ ਤੁਹਾਨੂੰ ਲੱਗੂਗੀ?
ਬਿਲਕੁਲ ਬਿਲਕੁਲ।
ਠੀਕ ਹੈ। ਤੇ ਖਾਣਾ ਜਦੋਂ ਬੰਦ ਕਰਨਾ ਉਦੋਂ ਵੀ ਸੇਮ ਹੀ ਵੀ ਬਸ ਹੁਣ ਹੋਰ ਨਹੀਂ ਖਾਣਾ, ਉਹ ਦੋਨਾਂ ਦੀ ਡਿਸੀਜਨ ਹੁੰਦਾ ਹੈ?
ਬਿਲਕੁਲ ਬਿਲਕੁਲ।
ਮਤਲਬ ਉਹ ਅੰਦਰੋਂ ਹੀ ਡਿਸੀਜਨ ਹੁੰਦਾ ਜਾਂ ਵੈਸੇ ਡਿਸੀਜਨ ਹੁੰਦਾ ਕਿ ਇਹ ਕਹਿ ਦਈਏ ਵੀ ਦੋਨਾਂ ਦੀ ਇੱਕਦਮ ਹੀ ਪੇਟ ਭਰ ਗਿਆ?
ਨਹੀਂ, ਇਹ ਤਾਂ ਹੁਣ ਹੈਬਚੁਅਲ ਜਿਹੇ ਹੋ ਗਏ ਆ ਨਾ, ਅਤੇ ਉਹਦੇ ਕਰਕੇ ਅਪ ਹੋ ਜਾਂਦਾ ਆਪਣੇ।
ਹੂੰ। ਠੀਕ ਹੈ। ਤੇ ਹੁਣ ਜਿਹੜੀ ਤੁਹਾਨੂੰ ਜੋਬ ਮਿਲੀ ਇਹ ਇਹ ਤੁਹਾਡੀ ਜੋਬ ਕਾਹਦੀ ਹੈ, ਕਾਹਦੀ ਜੋਬ ਹੈ ਇਹ?
ਇਹ ਬੋਰਡ 'ਚ
ਅਸੀਂ ਬਿਜਲੀ ਬੋਰਡ ਦੇ ਵਿੱਚ।
ਬਿਜਲੀ ਬੋਰਡ ਦੇ ਵਿੱਚ ਕੀ ਰੈਂਕ ਹੈ ਤੁਹਾਡਾ?
ਐਜ਼ ਅਸੀਂ ਆਪਣੇ ਸਬ ਸਟੇਸ਼ਨ।
ਸਬ ਸਟੇਸ਼ਨ ਦੇ ਵਿੱਚ ਜੋਬ ਕਰਦੇ ਹੋ ਤੁਸੀਂ।
ਹਾਂਜੀ।
ਤੇ ਉੱਥੇ ਜੋਬ ਕਰਦੇ ਹੋ ਜਦੋਂ, ਤੁਹਾਨੂੰ ਉੱਥੇ ਸੈਲਰੀਆਂ ਦੋ ਮਿਲਦੀਆਂ ਨੇ ਸੋਹਣਾ ਮੋਹਣਾ ਦੇ ਨਾਮ ਤੇ ਜਾਂ ਇੱਕ ਮਿਲਦੀ ਹੈ?
ਇੱਕ ਮਿੰਟ
ਇੱਕ ਸੈਲਰੀ ਮਿਲਦੀ।
ਫਿਰ ਇੱਕ ਸੈਲਰੀ ਤੁਹਾਨੂੰ ਕਿਉਂ ਮਿਲਦੀ ਹੈ, ਜਿਵੇਂ ਤੁਸੀਂ ਦੱਸੇ ਵੀ ਸਰਟੀਫਿਕੇਟ ਦੋ ਨੇ ਜਦੋਂ ਤੁਸੀਂ ਇਹ ਪੇਪਰ ਦਿੱਤਾ?
ਇਹ ਟੈਕਨੀਕਲ ਇਸ਼ੂ ਸੀਗਾ ਕਿ ਇੱਕ ਜਗ੍ਹਾ 'ਤੇ ਬੰਦੇ ਦੋ ਪ੍ਰੈਜੈਂਟ ਨਹੀਂ ਹੋ ਸਕਦੇ।
ਓਕੇ।
ਨਹੀਂ ਹੋ ਸਕਦਾ।
ਓਕੇ।
ਹਾਂਜੀ।
ਫਿਰ ਤੁਸੀਂ ਕੰਮ ਸਾਰਾ ਵੰਡ ਕੇ ਕਰਦੇ ਹੋ ਜਾਂ ਤੁਹਾਨੂੰ ਜਦੋਂ ਕਾਲ ਆਉਂਦੀ ਹੈ ਕੋਈ ਡਿਊਟੀ ਵਾਸਤੇ ਛੁੱਟੀ ਲੈਣੀ ਹੈ ਜਾਂ ਤੁਸੀਂ ਫਿਰ ਤੁਸੀਂ ਅਲੱਗ-ਅਲੱਗ ਦੋਨੋਂ ਗੱਲ ਕਰਦੇ ਹੋ ਜਾਂ ਤੁਸੀਂ ਇਕੱਠੇ ਇੱਕ ਬੰਦੇ ਦਾ ਹੀ ਕੰਮ ਹੁੰਦਾ?
ਨਹੀਂ, ਆਪੇ ਹੀ ਕਰ ਕੁਰ ਲਈਦੀ ਹੈ।
ਮਤਲਬ ਔਖਾ ਹੁਣ ਇਸ ਤਰ੍ਹਾਂ ਹੈ ਨਾ, ਬੰਦਾ ਉਸ ਤਰ੍ਹਾਂ ਹੋ ਜਾਂਦਾ।
ਉਹਨਾਂ ਨੂੰ ਪਤਾ ਹੀ ਹੈ ਸਾਰੇ ਡਿਪਾਰਟਮੈਂਟ ਵਾਲੇ, ਦੋਵਾਂ ਦਾ ਇਕੱਠੇ ਹੀ ਨਾਂ ਲੈਂਦੇ।
ਠੀਕ ਹੈ। ਤੇ ਤੁਸੀਂ ਡਿਊਟੀ 'ਤੇ ਜਦੋਂ ਜਾਂਦੇ ਹੋ ਬਈ, ਬਾਈਕ ਚਲਾਉਂਦੇ ਹੋ ਜਾਂ ਗੱਡੀ ਚਲਾਉਂਦੇ ਹੋ, ਕਿਹੜੀ ਚੀਜ਼ ਤੁਸੀਂ?
ਅਸੀਂ ਗੱਡੀ 'ਤੇ ਜਾਂਦੇ।
ਬਾਈਕ ਨਹੀਂ ਤੁਸੀਂ ਡਰਾਈਵ ਕਰ ਸਕਦੇ?
ਨਹੀਂ ਨਹੀਂ,
ਅੱਛਾ, ਗੱਡੀ ਤੁਸੀਂ ਫਿਰ ਕਿਵੇਂ ਸਿੱਖੀ ਹੈ? ਇਹ ਕਦੋਂ ਸਿੱਖੀ ਹੈ ਤੁਸੀਂ?
ਗੱਡੀ ਡਰਾਈਵਰ ਚਲਾਉਂਦਾ।
ਡਰਾਈਵ।
ਡਰਾਈਵਰ ਚਲਾਉਂਦਾ, ਓਕੇ, ਡਰਾਈਵਰ ਨਾਲ ਹੀ ਜਾਂਦੇ ਹੋ ਤੁਸੀਂ। ਅਤੇ ਜਿਹੜੀ ਤੁਹਾਨੂੰ ਉੱਥੇ ਜਿਵੇਂ ਹੁਣ ਇੱਕ ਆਮ ਜਿਵੇਂ ਨੋਰਮਲ ਜਿਹੜੇ ਬੰਦੇ ਹੁੰਦੇ ਨੇ, ਉਹਨਾਂ ਦੀ ਡਿਊਟੀ ਦਾ ਕੁਛ ਹੋਰ ਹਿਸਾਬ ਕਿਤਾਬ ਹੁੰਦਾ, ਤੁਹਾਨੂੰ ਡਿਊਟੀ ਹਾਰਡ ਸਖਤ ਜਾਂ ਕੁਛ ਉੱਥੇ ਛੋਟਾਂ ਜਾਂ ਕਿਵੇਂ ਤੁਹਾਨੂੰ ਉੱਥੇ ਸਿਸਟਮ ਹੁੰਦਾ?
ਨਹੀਂ, ਨੋਰਮਲ ਹੀ ਹੈ, ਛੁੱਟੀ ਉੱਤੇ ਸੇਮ
ਨੋਰਮਲ ਜਿੱਦਾਂ ਬਾਕੀਆਂ ਦੀ ਡਿਊਟੀ ਉੱਦਾਂ ਹੀ ਸਾਡੀ ਹੈ।
ਉਵੇਂ ਹੀ ਡਿਊਟੀ ਹੈ,
ਰੂਟੀਨ।
ਕੋਈ ਕੋਈ ਹੋਰ ਰਿਲੀਫ ਨਹੀਂ, ਇਸ ਤਰ੍ਹਾਂ ਨਹੀਂ।
ਕੋਈ ਉਹਦੇ ਵਿੱਚ ਰਿਲੀਫ ਨਹੀਂ। ਅਤੇ
ਨਹੀਂ ਨਹੀਂ, ਜਿਵੇਂ ਬਾਕੀਆਂ ਦੀ ਚੱਲਦਾ ਉੱਦਾਂ ਹੀ।
ਉਵੇਂ
ਰਿਲੀਫ ਤੇ ਰਿਲੀਫ ਜਦੋਂ।
ਰਿਲੀਫ ਰਿਲੀਫ ਛੁੱਟੀ ਆ, ਜਾਣਾ ਤਾਂ ਜਾਣਾ, ਜਾਣਾ ਜਾਣਾ ਤਾਂ ਵੀ ਜਾਣਾ।
ਜਦੋਂ ਛੁੱਟੀ ਹੈ ਤਾਂ ਛੁੱਟੀ, ਜਦੋਂ ਜਾਣਾ ਤਾਂ ਜਾਣਾ, ਜੇ ਐਮਰਜੈਂਸੀ ਰਾਤ ਨੂੰ ਜਾਣਾ ਤਾਂ ਵੀ ਜਾਣਾ, ਦਿਨੇ ਜਾਣਾ ਤਾਂ ਵੀ ਜਾਣਾ, ਉਹ ਸਾਰਾ ਕੁਛ ਸਿਸਟਮ ਉਵੇਂ ਹੀ ਚੱਲਦਾ।
ਅਸੀਂ ਆਪ ਹੀ ਆਪਣਾ ਇਸ ਤਰ੍ਹਾਂ ਢਾਲਿਆ ਹੋਇਆ।
ਉਹ ਉਵੇਂ ਦੀ ਉਵੇਂ ਤੁਸੀਂ ਕਰ ਲੈਂਦੇ ਹੋ ਮੇਨਟੇਨ।
ਹਾਂ,
ਅਤੇ ਲਗਭਗ ਕਿੰਨੀ ਕੋਈ ਛੁੱਟੀ ਤੁਹਾਨੂੰ ਮਿਲਦੀ ਹੈ ਡਿਊਟੀ ਦੇ ਦੌਰਾਨ?
ਕਰ ਲਈਦੀ ਹੈ।
ਅੱਛਾ, ਉਹ ਤੁਹਾਡੀ ਮਰਜ਼ੀ ਦੇ।
ਉਹ ਨਹੀਂ, ਸਾਨੂੰ ਤਾਂ ਡਿਊਟੀ 'ਤੇ ਜਾਣਾ ਵਧੀਆ ਲੱਗਦਾ।
ਵਧੀਆ ਲੱਗਦਾ, ਅਸੀਂ ਛੁੱਟੀਆਂ ਛੱਟੀਆਂ ਨਹੀਂ ਕਰਦੇ ਕੁਰਦੇ।
ਠੀਕ ਹੈ।
ਸਾਨੂੰ ਪਸੰਦ ਨਹੀਂ ਛੁੱਟੀ ਕਰਨਾ।
ਅਤੇ ਸਵੇਰ ਤੋਂ ਸੋਹਣੇ ਮੋਹਣੇ ਦਾ ਸ਼ਡਿਊਲ ਕੀ ਹੁੰਦਾ? ਜਦੋਂ ਸਵੇਰ ਤੋਂ ਆਪਾਂ ਉੱਠਦੇ ਹਾਂ, ਕੀ ਸ਼ਡਿਊਲ ਹੁੰਦਾ ਤੁਹਾਡਾ ਦੋਨਾਂ ਦਾ ਬਈ? ਇਕੱਠਿਆਂ ਨੂੰ ਹੀ ਜਾਗ ਆ ਜਾਂਦੀ ਹੈ ਜਾਂ ਤੁਸੀਂ ਇੱਕ ਦੂਜੇ ਨੂੰ ਜਗਾ ਦਿੰਦੇ ਹੋ?
ਨਹੀਂ, ਅਲੱਗ ਅਲੱਗ ਜਾਗ ਆ ਜਾਂਦੀ।
ਜਾਗ ਅਲੱਗ ਅਲੱਗ। ਜੇ ਇੱਕ ਨੇ ਉੱਠਣਾ ਅਤੇ ਇੱਕ ਨੇ ਸੌਣਾ, ਫਿਰ ਇੱਥੇ ਦਿੱਕਤ ਨਹੀਂ ਖੜ੍ਹੀ ਹੁੰਦੀ ਕਈ ਵਾਰੀ ਸਵੇਰੇ?
ਨਹੀਂ, ਉਹ ਤਾਂ ਆਪੇ ਉੱਠ ਉੱਠ ਜਾਈਦਾ।
ਸਵੇਰੇ ਜਿਵੇਂ ਆਪਾਂ ਕਹਿ ਦਈਏ ਵੀ ਇੱਕ ਬੰਦੇ ਦਾ ਮਨ ਇਹ ਹੈ ਵੀ ਮੈਂ ਸੈਰ ਕਰਕੇ ਆਉਣੀ ਹੈ, ਦੂਸਰੇ ਨੇ ਸੋਚ ਲਿਆ ਵੀ ਮੈਂ ਸੌਣਾ, ਫਿਰ ਉੱਥੇ ਕੀ ਬਣਦਾ ਸਿਸਟਮ? ਕਦੇ ਐਵੇਂ ਹੋਇਆ?
ਨਹੀਂ, ਇੱਕ ਦੂਜੇ ਦਾ ਅਲਾਰਮ ਵੱਜ ਜਾਂਦਾ, ਉੱਠ ਜਾਈਦਾ।
ਅੱਛਾ, ਉੱਠਣਾ ਬਸ ਜਦੋਂ ਤੁਸੀਂ ਬਿਸਤਰ 'ਚ ਉੱਠਣਾ ਤਾਂ ਉਹ ਸੇਮ ਟਾਈਮ 'ਤੇ ਉੱਠ ਹੀ ਜਾਣਾ,
ਹਾਂਜੀ।
ਬਿਲਕੁਲ।
ਇਹ ਨਹੀਂ ਹੈਗਾ ਵੀ ਇੱਕ ਨੇ ਕਹਿ ਤਾ ਮੈਂ ਤਾਂ ਸੌਣਾ ਹੈ ਹਲੇ
ਹੂੰ।
ਹਾਂ,
ਜਾਂ ਉਹ, ਇਹ ਚੀਜ਼ ਨਹੀਂ ਹੁੰਦੀ। ਅਤੇ ਬਈ ਸਭ ਤੋਂ ਵੱਡੀ ਗੱਲ ਹੁੰਦੀ ਹੈ ਨਾ ਜ਼ਿੰਦਗੀ ਦੇ ਵਿੱਚ, ਆਪਾਂ ਪੜ੍ਹ ਲਿਖ ਜਾਂਦੇ ਹਾਂ, ਜੋਬ ਲੱਗ ਜਾਂਦੇ ਹਾਂ, ਉਸ ਤੋਂ ਬਾਅਦ ਘਰਦਿਆਂ ਨੂੰ ਵੀ ਇਹ ਸਭ ਤੋਂ ਵੱਡੀ ਗੱਲ ਹੁੰਦੀ ਹੈ ਵੀ ਬੱਚਿਆਂ ਦਾ ਵਿਆਹ ਹੋ ਜੇ, ਘਰ ਵਸ ਜੇ, ਅੱਗੇ ਬੱਚੇ ਹੋਣ। ਇਹ ਤੁਹਾਡਾ ਵਿਆਹ ਵਾਲਾ ਕੀ ਕੀ ਪਲਾਨ ਹੈ ਬਈ, ਕੀ ਸਿਸਟਮ ਹੈ, ਕੀ ਸੋਚਿਆ ਤੁਸੀਂ?
ਕੋਈ ਸਿਸਟਮ ਨਹੀਂ, ਕੋਈ ਪਲਾਨ ਨਹੀਂ ਸਾਡਾ।
ਨਹੀਂ, ਅਜੇ ਅਜੇ ਕੋਈ ਪਲੈਨਿੰਗ ਨਹੀਂ।
ਕੋਈ ਐਵੇਂ ਦਾ ਮੰਨ ਕੇ ਚੱਲੋ ਵੀ ਚਿਹਰਾ ਜਾਂ ਕੋਈ ਆਪਾਂ ਕਹਿ ਦਈਏ, ਠੀਕ ਹੈ, ਕੋਈ ਤੁਹਾਡੇ?
ਅਜੇ ਅਜੇ ਕੋਈ ਪਲੈਨਿੰਗ ਨਹੀਂ, ਅਜੇ ਤਾਂ ਸਿਰਫ only duty, duty is a must important.
ਨਾ, ਅਜੇ ਕੋਈ job 'ਤੇ ਹੋ।
ਠੀਕ ਹੈ। ਅਤੇ ਇਹ ਵੀ ਸਵਾਲ ਬਹੁਤ ਲੋਕਾਂ ਦੇ ਨੇ ਹੈ ਨਾ ਵੀ ਤੁਸੀਂ ਜੇ ਵਿਆਹ ਕਰਾਉਣਾ ਤਾਂ ਉਹ ਕਿਵੇਂ ਕੰਪਰੋਮਾਈਜ਼ ਕਰੋਗੇ ਇਹ ਚੀਜ਼ ਨਾਲ, ਲਾਈਫ ਨਾਲ, ਵੀ ਕਿਤੇ ਨਾ ਕਿਤੇ ਇਹ ਚੀਜ਼ ਬਾਰੇ ਤੁਸੀਂ ਕਿਵੇਂ ਇਹਨੂੰ ਤੁਸੀਂ ਕੰਪਰੋਮਾਈਜ਼ ਕਰ ਸਕੋਗੇ?
ਹੂੰ ਇਹ ਚੀਜ਼ ਨੂੰ ਅਸੀਂ ਸੋਚਦੇ ਹੀ ਨਹੀਂ ਆ ਜੀ,
ਜੀ ਅਸੀਂ ਧਿਆਨ ਅਜੇ ਅਜੇ ਨਹੀਂ ਸੋ।
ਹੂੰ।
ਸਾਡਾ ਧਿਆਨ ਹੀ ਨਹੀਂ ਇਸ।
ਠੀਕ ਹੈ। ਕਦੇ ਤੁਸੀਂ ਇਹ ਚੀਜ਼ ਕ- ਕਿਸੇ ਨੂੰ ਦੋਨਾਂ ਨੂੰ, ਜਦੋਂ ਤੋਂ ਆਪਾਂ ਕਿਤੇ ਬਾਹਰ ਘੁੰਮਦੇ ਹਾਂ ਹੈ ਨਾ, ਜਾਂਦੇ ਹਾਂ ਦੁਨੀਆਂਦਾਰੀ ਦੇ ਵਿੱਚ, ਕੋਈ ਕੁੜੀ ਕਿਸੇ ਨੂੰ ਵੀ ਨਹੀਂ ਕਦੇ ਜ਼ਿੰਦਗੀ 'ਚ ਪਸੰਦ ਆਈ?
ਨਹੀਂ, ਸਾਡਾ ਧਿਆਨ ਹੀ ਨਹੀਂ ਹੁੰਦਾ ਜੀ।
ਨਹੀਂ, ਸਾਡਾ ਧਿਆਨ ਮਤਲਬ ਆਪਣਾ
ਆਪਣਾ ਸਾਡਾ ਕੰਮ ਕਾਰ ਵਾਲਾ ਆਪਣੇ ਵੱਲ ਹੀ ਬਹੁਤ ਧਿਆਨ ਹੁੰਦਾ।
ਠੀਕ ਹੈ।
ਇਹ ਬਿਜ਼ੀ ਬਹੁਤ ਜ਼ਿਆਦਾ ਹੁੰਦੇ ਨਾ।
ਬਿਜ਼ੀ ਹੁੰਦੇ ਹਾਂ ਆਪਣੇ।
ਅਤੇ ਘਰਦਿਆਂ ਦੀ ਤਾਂ ਕਦੇ ਨਾ ਕਦੇ ਘਰ ਦੇ ਮਾਂ ਪਿਓ ਨੇ ਜਿਹੜੇ ਉਹ ਤਾਂ ਸੋਚਦੇ ਹੀ ਨੇ ਨਾ ਵੀ ਬੱਚਿਆਂ ਦਾ ਵਿਆਹ ਹੋ ਜਾਵੇ, ਉਹਨਾਂ ਨੇ ਨਹੀਂ ਕਦੇ ਇਹ ਜ਼ਿਕਰ ਕਰਿਆ ਵੀ ਤੁਸੀਂ ਹੁਣ ਵਧੀਆ ਜੋਬ ਲੱਗ ਗਏ, ਵਿਆਹ ਬਾਰੇ ਸੋਚਦੇ ਆ ਜਾਂ ਵਿਆਹ ਕਰਵਾ ਲਓ?
ਨਹੀਂ, ਉਹਨਾਂ ਨਾਲ ਵੀ ਨਹੀਂ ਕਦੀ ਇਹੋ ਜਿਹੀ ਗੱਲ ਹੋਈ।
ਹਾਂ, ਗੱਲ ਅਸੀਂ ਤਾਂ ਸ਼ੁਰੂ ਤੋਂ ਆਪਣਾ ਸੁਸਾਇਟੀ 'ਚ ਰਹੇ ਹਾਂ, ਪਿੰਗਲਵਾੜਾ ਸੁਸਾਇਟੀ ਵਿੱਚ।
ਅੱਛਾ, ਸ਼ੁਰੂ ਤੋਂ ਤੁਸੀਂ ਪਿੰਗਲਵਾੜਾ ਸੁਸਾਇਟੀ 'ਚ ਹੀ ਰਹੇ ਹੋ।
ਬਰਥ ਤੋਂ ਵੱਡੇ ਬਰਥ ਤੋਂ ਹੀ ਰਹੇ।
ਬਾਏ ਬਰਥ ਹੀ ਉੱਥੇ।
ਅੱਛਾ, ਵੈਸੇ ਆਉਣਾ ਜਾਣਾ ਤਾਂ ਹੋਊਗਾ ਘਰੇ?
ਕਦੀ ਕਦਾਈ ਚੱਲ ਜਾਈਦਾ, ਟਾਈਮ
ਅੱਛਾ, ਕਦੇ ਕਦਾਈ ਜਾਂਦੇ ਹੋ ਤੁਸੀਂ
ਜਦੋਂ ਟਾਈਮ ਲੱਗੇ।
ਹੋਵੇ ਸਾਡੇ ਕੋਲ।
ਜਦੋਂ ਟਾਈਮ ਪੱਕਾ। ਇਹ ਨਹੀਂ ਹੈਗਾ ਵੀ ਛੁੱਟੀਆਂ ਹੋਈਆਂ ਤਾਂ ਜਾਣਾ ਹੈ ਉੱਥੇ। ਮੰਨ ਕੇ ਚੱਲੋ ਵੀ ਤੁਸੀਂ ਸ਼ੁਰੂ ਤੋਂ ਜਿਹੜੀ ਜ਼ਿੰਦਗੀ ਆਪਦੀ ਉਹ ਬਾਹਰ ਹੀ ਬਤੀਤ ਕੀਤੀ ਹੈ, ਘਰਦਿਆਂ ਤੋਂ ਬਾਹਰ।
ਜਾਣਾ ਨਹੀਂ। ਬਿਲਕੁਲ।
ਤੇ ਸੋਹਣਾ ਤੇ ਮੋਹਣਾ ਤੇ ਹੁਣ ਇਸ ਟਾਈਮ ਤੇ ਅੱਜ ਦੀ ਘੜੀ ਜੇ ਆਪਾਂ ਦੇਖੀਏ, ਤੁਸੀਂ ਜੋਬ ਲੱਗ ਗਏ ਵਧੀਆ, ਚਲੋ ਅਕਾਊਂਟ ਦੇ ਵਿੱਚ ਪੈਸੇ ਆਉਂਦੇ ਨੇ, ਸਟੇਬਲ ਹੋ ਤੁਸੀਂ, ਕੋਈ ਤੁਸੀਂ ਘਰ ਬਣਾਉਣ ਦਾ ਆਪਦਾ ਵੱਡਾ ਵਧੀਆ ਘਰ ਬਣਾਉਣ ਬਾਰੇ ਸੋਚਿਆ ਹਲੇ ਤੱਕ ਤੁਸੀਂ ਕੁਛ?
ਵੇਖੋ ਜੀ, ਉਹ ਤਾਂ ਗੱਲ ਹੈ ਕਿ ਚਲੋ ਜਦੋਂ ਕਿਸਮਤ ਦੇ ਵਿੱਚ ਬੰਦੇ ਕਿਸ ਜਦੋਂ ਹੋਵੇ ਹੋ ਜਾਂਦਾ।
ਬੰਦਾ ਕਰਦਾ ਹੀ ਆ ਸਾਰਾ ਕੁਝ, ਕਿਸਮਤ ਕਿਸਮਤ 'ਚ ਹੋਵੇ ਸਭ ਕੁਝ ਮਿਲ ਹੀ ਜਾਂਦਾ। ਅਜੇ ਤਾਂ ਸੋਚਿਆ ਨਹੀਂ, ਹਾਂ ਜ਼ਰੂਰ ਅੱਗੇ ਸੋਚਾਂਗੇ, ਫਰਦਰ ਕਰਾਂਗੇ।
ਫਰਦਰ।
ਤੇ ਇਸ ਟਾਈਮ 'ਤੇ ਜਿਹੜਾ ਤੁਹਾਨੂੰ ਕੋਈ ਕੋਈ ਵੀ ਜਿਹੜੀ ਰਿਹਾਇਸ਼ ਦਿੱਤੀ ਹੋਈ ਹੈ, ਉਹ ਪੰਜਾਬ ਸਰਕਾਰ ਵੱਲੋਂ ਦਿੱਤੀ ਹੋਈ ਹੈ ਜਾਂ ਤੁਹਾਡੀ ਆਪਦੀ ਕਿਰਾਏ 'ਤੇ ਹੈ?
ਬਿਲ ਬਿਲਕੁਲ ਪੰਜਾਬ ਸੇ।
ਪੰਜਾਬ ਸਰਕਾਰ ਨੇ ਦਿੱਤੀ ਹੋਈ ਹੈ। ਹੋਰ ਵੀ ਤੁਹਾਨੂੰ ਨਾਲ ਇਹਦੇ ਸਹੂਲਤਾਂ ਮਿਲਦੀਆਂ ਨੇ ਘਰ ਤੋਂ ਬਿਨਾਂ, ਕੋਈ ਖਾਣਾ ਜਾਂ ਕੁਛ ਹੋਰ ਵੀ?
ਬਿਲਕੁਲ
ਉਹ ਵੀ ਤੁਹਾਨੂੰ ਸਰਕਾਰ ਵੱਲੋਂ ਹੀ ਮਿਲਦੀਆਂ ਨੇ ਸਾਰੀਆਂ।
ਬਿਲਕੁਲ ਬਿਲਕੁਲ।
ਤੇ ਤੁਹਾਡੇ ਬਈ ਸ਼ੌਂਕ ਕਿਹੜੇ ਕਿਹੜੇ ਨੇ ਸਭ ਤੋਂ ਵੱਧ? ਤੁਸੀਂ ਕਿਹੜੀ ਚੀਜ਼ ਦੇ ਵਿੱਚ, ਦੋਨਾਂ ਦੇ ਸ਼ੌਂਕ ਇੱਕ ਨੇ ਜਾਂ ਅਲੱਗ-ਅਲੱਗ ਨੇ?
ਦੇਖੋ ਜੀ, ਸ਼ੌਂਕਾਂ ਦਾ ਟਾਈਮ ਸੀ ਜਦੋਂ ਉਦੋਂ
ਸ਼ੌਂਕ ਅਤੇ ਸ਼ੌਂਕ ਤੁਹਾਡਾ ਇਹੀ ਸੀਗਾ ਕਿ ਬਿਜਲੀ
ਬਿਜਲੀ ਬੋਰਡ ਦਾ, ਅਤੇ ਉਹ ਅਸੀਂ ਇਹ 'ਚ ਭਰਤੀ ਹੋ ਗਏ।
ਤੇ ਜਿਹੜੀ ਤੁਸੀਂ ਬਿਜਲੀ ਬੋਰਡ ਵਾਸਤੇ ਪੜ੍ਹਾਈ ਕੀਤੀ ਹੈ, ਉਹ ਤੁਸੀਂ ਕਿਤੇ ਜਦੋਂ ਪੜ੍ਹਦੇ ਸੀ ਕੋਈ ਵਧੀਆ ਟਿਊਸ਼ਨ ਲੈ ਕੇ ਕੀਤੀ ਹੈ ਜਾਂ ਖੁਦ ਆਪ ਹੀ ਸਾਰੀ?
ਨਹੀਂ, ਇਹ ਡਿਪਲੋਮਾ ਕੀਤਾ ਇਲੈਕਟ੍ਰੀਕਲ ਦਾ।
ਨਹੀਂ, ਹਾਂ, ਡਿਪਲੋਮਾ ਕਰਨ ਤੋਂ ਬਾਅਦ ਜਿਹੜੀ ਪੇਪਰ ਦੀ ਤਿਆਰੀ ਹੁੰਦੀ ਹੈ, ਪੇਪਰ ਹੋਇਆ ਸੀ ਤੁਹਾਡਾ ਜਾਂ ਵੈਸੇ ਰਿਲੈਕਸ ਸੀ ਕੰਮ ਜਮਾਂ? ਪੇਪਰ ਹੋ ਗਈ ਤੁਹਾਨੂੰ ਜੋਬ ਮਿਲੀ ਹੈ?
ਨਹੀਂ, ਇਹ ਸਾਡੀ ਗੌਰਮੈਂਟ ਸਫਾਰ ਗੌਰਮੈਂਟ ਨੇ ਸਾਡੇ।
ਡਿਪਲੋਮਾ ਕਰਨ ਤੋਂ ਬਾਅਦ ਤੁਹਾਨੂੰ ਸਿੱਧੀ ਮੰਨ ਕੇ ਚਲੋ ਇੱਕ ਕੋਟੇ ਦੇ ਵਿੱਚੋਂ ਜੋਬ ਦੇਤੀ
ਨਹੀਂ ਨਹੀਂ,
ਨਹੀਂ ਨਹੀਂ
ਜਾਂ ਪੇਪਰ ਹੋਇਆ ਸੀ ਤੁਹਾਡਾ ਵੀ?
ਪੇਪਰ ਸਾਡਾ ਫਿਰ ਵੀ ਹੋਇਆ
ਹੋਇਆ ਸੀਗਾ।
ਅੱਛਾ, ਪੇਪਰ ਤੁਹਾਡਾ ਹੋਇਆ ਸੀ।
ਹੋਇਆ।
ਉਹ ਜਿਹੜੀ ਪੇਪਰ ਦੀ ਤਿਆਰੀ ਸੀ, ਅੱਜ ਕੱਲ੍ਹ ਦੇ ਜਿਹੜੇ ਮੁੰਡੇ ਨੇ ਆਮ ਜਿਹੜੇ ਬਿਲਕੁਲ ਫਿੱਟ ਨੇ, ਉਹ ਵੀ ਕਹਿ ਦਿੰਦੇ ਨੇ ਵੀ ਅਸੀਂ ਬਾਹਰ ਭੱਜਣਾ ਜਾਂ ਜੋਬ ਨਹੀਂ ਮਿਲ ਰਹੀ, ਵੀ ਤੁਸੀਂ ਨੌਕਰੀ ਦੀ ਤਿਆਰੀ ਆਪ ਕੀਤੀ ਜਾਂ ਕਿਤੇ ਟਿਊਸ਼ਨ ਵਗੈਰਾ ਰੱਖ ਕੇ ਕਲਾਸਾਂ ਲਾਈਆਂ?
ਨਹੀਂ, ਆਪ ਕੀਤੀ ਕੀਤੀ ਸੀ।
ਆਪ ਕੀਤੀ, ਆਪ ਹੀ ਪੜ੍ਹਦੇ ਸੀ।
ਤੁਸੀਂ ਆਪ ਪੜ੍ਹਦੇ ਸੀ। ਕਿੰਨੇ ਕਿੰਨੇ ਕੁ ਘੰਟੇ ਤੁਸੀਂ ਪੜ੍ਹਦੇ ਸੀ ਬਾਈ?
ਘੰਟਿਆਂ ਦਾ ਹੁਣ ਯਾਦ ਨਹੀਂ।
ਘੰਟਿਆਂ ਦਾ ਤਾਂ ਹੁਣ ਯਾਦ ਨਹੀਂ, ਪਰ ਰਾਤ ਵੀ ਜਦੋਂ ਜੀ ਕੀਤਾ ਪੜ੍ਹਨ ਲੱਗ ਜਾਣਾ।
ਠੀਕ ਹੈ। ਤੇ ਤੁਹਾਡੇ ਕੋਲੇ ਜਿਹੜੇ ਫੋਨ ਨੇ, ਉਹ ਤੁਸੀਂ ਦੋ ਸੈੱਲ ਫੋਨ ਯੂਜ ਕਰਦੇ ਹੋ ਜਾਂ ਇੱਕ ਕਰਦੇ ਹੋ?
ਨਹੀਂ, ਦੋ ਆ, ਇੱਕ ਪਰਸਨਲ ਹੈ, ਇੱਕ ਸਰਕਾਰੀ।
ਅੱਛਾ,
ਇੱਕ ਉਹਦੇ ਵਿੱਚ ਥੋੜ੍ਹਾ ਗੌਰਮੈਂਟ ਨਾ।
ਸਰਕਾਰੀ ਸਿਮ ਪਾਈ ਹੈ।
ਠੀਕ ਹੈ। ਇੱਕ ਤੁਹਾਡਾ ਆਪਦਾ ਫੋਨ ਹੈ ਜਿਹਨੂੰ ਤੁਸੀਂ ਦੋਨੇ ਵਰਤਦੇ ਹੋ ਤੁਸੀਂ ਵੀ ਕੁਛ?
ਫੋਨ ਵਰਤਣ ਦਾ ਟਾਈਮ ਨਹੀਂ ਹੁੰਦਾ।
ਵਰਤਣ ਦਾ ਟਾਈਮ ਹੀ ਨਹੀਂ ਹੁੰਦਾ।
ਓਕੇ। ਤੇ ਹੋਰ ਜਿਵੇਂ ਮੰਨ ਕੇ ਚੱਲੋ ਵੀ ਟੀ ਵੀ ਦੇਖਣਾ ਘਰੇ, ਉਹ ਚੀਜ਼ਾਂ 'ਤੇ ਵੀ ਕਿਸੇ ਦਾ ਮੂਡ ਹੈ ਵੀ ਮੈਂ ਫਿਲਮ ਦੇਖਣੀ ਜਾਂ ਮੈਂ ਉਹ ਲਾਉਣਾ, ਉੱਥੇ ਫਿਰ ਤੁਸੀਂ ਅਲੱਗ-ਅਲੱਗ ਫੈਸਲਾ ਲੈਂਦੇ ਹੋ ਜਾਂ ਇੱਕ ਹੀ ਫੈਸਲੇ 'ਤੇ ਰੁਕ ਜਾਂਦੇ ਹੋ ਦੋਨੋਂ?
ਨਹੀਂ, ਸਾਡਾ ਤਾਂ ਇੱਕੋ ਹੀ ਆ ਸਿਰਫ ਫੇਵਰੇਟ ਸ਼ੋਅ ਤਾਰਕ ਮਹਿਤਾ ਕਾ ਉਲਟਾ
ਉਹ ਵੇਖਦੇ ਰਹਿੰਦੇ ਜਾਂ ਮੋਟੂ ਪਤਲੂ।
ਓਕੇ।
ਚਲੋ।
ਤੇ ਗਾਣੇ ਤੁਸੀਂ ਬਈ ਕਿਹੜੇ ਕਿਹੜੇ ਸਿੰਗਰਾਂ ਦੇ ਸੁਣਦੇ ਹੋ ਅੱਜ ਦੀ ਘੜੀ ਦੇ ਵਿੱਚ, ਹੁਣ ਕਿਹੜੇ ਕਿਹੜੇ ਸਿੰਗਰਾਂ ਦੇ ਗਾਣੇ?
ਸਾਰਿਆਂ ਦੇ। ਸਾਰਿਆਂ ਦੇ ਗਾਣੇ ਸੁਣਦੇ।
ਠੀਕ ਹੈ। ਸਭ ਤੋਂ ਵੱਧ ਤੁਸੀਂ ਕਿਹੜੇ ਸਿੰਗਰ ਨੂੰ ਪਸੰਦ ਕਰਦੇ ਹੋ?
ਸਿੱਧੂ ਬਾਈ।
ਸਿੱਧੂ ਮੂਸੇਵਾਲੇ ਬਾਈ ਨੂੰ?
ਹਾਂਜੀ।
ਹੂੰ।
ਕਦੇ ਮਿਲੇ ਹੋ ਤੁਸੀਂ ਬਾਈ ਨੂੰ?
ਨਹੀਂ, ਬਾਈ ਨੂੰ ਤਾਂ ਨਹੀਂ ਮਿਲ ਪਾਏ, ਟਾਈਮ ਨਹੀਂ।
ਬਾਈ ਨੂੰ ਮਿਲੇ ਨਹੀਂ ਬਾਏ ਫੇਸ ਨਹੀਂ ਮਿਲੇ, ਉਸ ਤਰ੍ਹਾਂ ਗੱਲਬਾਤ ਇੱਕ ਦੋ ਵਾਰੀ ਹੋਈ ਹੈ।
ਅਤੇ ਆਪਣੇ ਬਾਪੂ ਜੀ ਹੁਣਾਂ ਨੂੰ ਜ਼ਰੂਰ ਮਿਲ ਕੇ ਆਏ।
ਠੀਕ ਹੈ। ਸਿੱਧੂ ਮੂਸੇਵਾਲੇ ਬਾਈ ਦੇ ਹੀ ਗਾਣੇ ਜ਼ਿਆਦਾ ਤੁਸੀਂ ਸੁਣਦੇ ਹੋ। ਤੇ ਹੋਰ ਕਿਸੇ ਕਲਾਕਾਰ ਨੂੰ ਜਾਂ ਕਿਸੇ ਐਕਟਰ ਨੂੰ ਤੁਹਾਡੀ ਮਿਲਣ ਦੀ ਇੱਛਾ ਹੋਵੇ ਵੀ ਜਿਹਨੂੰ ਤੁਸੀਂ ਜ਼ਿਆਦਾ ਦੇਖਦੇ ਹੋ ਜਾਂ ਪਸੰਦ ਕਰਦੇ ਹੋ, ਕੋਈ ਸਬੱਬ ਨਾ?
ਤਕਰੀਬਨ ਸਾਰਿਆਂ ਨੂੰ ਮਿਲੇ ਹੀ ਹੈ।
ਮਿਲੇ।
ਅੱਛਾ, ਤਕਰੀਬਨ ਸਾਰਿਆਂ ਨੂੰ ਹੀ ਮਿਲੇ ਹੋ।
ਹਾਂਜੀ।
ਤੇ ਤੁਹਾਡਾ ਜਿਵੇਂ ਪਿਆਰ ਤਾਂ ਆਪਾਂ ਨੂੰ ਦੇਖਣ ਤੋਂ ਹੀ ਪਤਾ ਲੱਗ ਜਾਂਦਾ ਨਾ ਬਈ ਸੋਹਣਾ ਮੋਹਣਾ ਵੀ ਤੁਹਾਡਾ ਆਪਸ ਦੇ ਵਿੱਚ ਕਿੰਨਾ ਜ਼ਿਆਦਾ ਪਿਆਰ ਹੈ।
ਹੂੰ ਹੂੰ।
ਤੇ ਜ਼ਿੰਦਗੀ ਦੇ ਵਿੱਚ ਜਦੋਂ ਤੋਂ ਤੁਹਾਡੀ ਸੁਰਤ ਸੰਭਲੀ ਹੈ ਤੇ ਅੱਜ ਦੀ ਘੜੀ ਆਪਾਂ ਇੱਥੇ ਬੈਠੇ ਹਾਂ, ਕਦੇ ਤੁਹਾਡਾ ਆਪਸ ਦੇ ਵਿੱਚ ਕਿਸੇ ਚੀਜ਼ ਪਿੱਛੇ ਕੋਈ ਗੁੱਸਾ ਗਿਲਾ ਜਾਂ ਲੜਾਈ ਹੋਈ ਹੈ?
ਵੇਖੋ, ਨੋਕ ਝੋਕ ਤਾਂ ਛੋਟੀ ਮੋਟੀ ਸਾਰਿਆਂ 'ਚ ਹੀ ਹੁੰਦੀ ਆ ਅਤੇ ਨਹੀਂ ਕੀਤਾ ਗਿਆ, ਮਤਲਬ ਟਾਈਮ ਇੰਨਾ ਘੱਟ, ਮਤਲਬ ਲੜਾਈ ਤਾਂ ਉਸ ਜਗ੍ਹਾ 'ਤੇ ਹੋਊਗੀ ਕਿ ਮਤਲਬ ਜਿੱਥੇ ਉਹ ਸੈਟਿਸਫੈਕਸ਼ਨ ਨਹੀਂ ਹੋਊਗੀ ਜਾਂ ਪੈਚਅਪ ਨਹੀਂ ਹੋ ਪਾਊਗਾ।
ਕਿਉਂ ਪਰ ਲੜਾਈ ਲੜੂਈ ਝਗੜੇ ਵਾਲਾ ਕੰਮ ਕੋਈ ਆਪਣੇ
ਲੜਾਈ ਨਹੀਂ ਇਸ ਜਗ੍ਹਾ 'ਤੇ, ਅਸੀਂ ਤਾਂ ਕਦੇ ਲੜਾਈ ਨੂੰ ਰੱਖਿਆ ਨਹੀਂ ਵੇਖ।
ਠੀਕ ਹੈ। ਕਦੇ ਵੀ ਬ- ਚਲੋ ਛੋਟੀਆਂ ਮੋਟੀਆਂ ਚੀਜ਼ਾਂ ਤਾਂ ਹੁੰਦੀਆਂ ਰਹਿੰਦੀਆਂ ਨੇ, ਵੀ ਕੋਈ ਜ਼ਿਆਦਾ ਵੱਡਾ ਤਾਂ ਨਹੀਂ ਵੀ ਤੁਸੀਂ ਕਹਿ ਤਾ ਮੈਂ ਉੱਧਰ ਜਾਣਾ, ਤੁਸੀਂ ਕਹਿ ਤਾ ਮੈਂ ਉੱਧਰ ਜਾਣਾ, ਜਾਂ ਇਹਨਾਂ ਨੇ ਕਹਿ ਤਾ ਉਹ ਚੀਜ਼ ਲੈਣੀ ਹੈ ਜਾਂ ਉਹ ਨਹੀਂ ਲੈਣੀ, ਇਹ ਚੀਜ਼ 'ਤੇ ਕੰਪਰੋਮਾਈਜ਼ ਬਾਹਲਾ ਟਾਈਮ ਤਾਂ ਨਹੀਂ ਲੱਗ ਜਾਂਦਾ ਕਰਨ 'ਚ?
ਨਹੀਂ ਨਹੀਂ
ਨਹੀਂ ਨਹੀਂ।
ਨਹੀਂ ਨਹੀਂ।
ਠੀਕ ਹੈ, ਤੇ ਜਿਹੜੇ ਤੁਸੀਂ ਕੱਪੜੇ ਪਾਏ ਹੋਏ ਨੇ ਹੁਣ ਇਸ ਟਾਈਮ 'ਤੇ, ਆਮ ਤਾਂ ਚਲੋ ਹਰੇਕ ਦੇ ਕੱਪੜੇ ਆਪਾਂ ਕਿਤੋਂ ਵੀ ਲੈ ਸਕਦੇ ਹਾਂ, ਜਿਹੜੇ ਤੁਹਾਡੇ ਕੱਪੜੇ ਨੇ, ਆਪਾਂ ਟੀ ਸ਼ਰਟਾਂ ਕਹਿ ਦਈਏ ਜਾਂ ਤੁਸੀਂ ਪੈਂਟ ਸ਼ਰਟ ਪਾਉਂਦੇ ਹੋ।
ਪੈਂਟ ਸ਼ਰਟ ਤਾਂ ਜਿਹੜੀ ਪ- ਪੈਂਟ ਹੁੰਦੀ ਉਹ ਤਾਂ ਨੋਰਮਲੀ ਹੁੰਦੀ ਆ।
ਹੁੰਦੀ ਆ।
ਨੋਰਮਲੀ ਹੁੰਦੀ ਹੈ।
ਸ਼ਰਟ ਵਾਸਤੇ ਸਪੈਸ਼ਲ ਟੇਲਰ ਆ।
ਅੱਛਾ, ਉਹ ਸਪੈਸ਼ਲ ਟੇਲਰ ਤੋਂ ਤੁਸੀਂ ਤਿਆਰ ਕਰਵਾਉਂਦੇ ਹੋ, ਉਹ ਇੱਕੋ ਹੀ ਟੇਲਰ ਤੋਂ ਜਾਂ ਕੋਈ ਵੀ ਜਿਹਦੇ ਕੋਲੇ ਜਾਂਦੇ ਹੋ
ਤਿਆਰ ਕਰਵਾਉਣਾ।
ਨਹੀਂ
ਤੁਸੀਂ?
ਉਹ ਆਮ ਬੰਦਾ ਨਹੀਂ, ਆਮ ਟੇਲਰ,
ਨਹੀਂ, ਬੰਦ ਨਹੀਂ ਕਰ ਸਕਦਾ।
ਅੱਛਾ, ਆਮ ਬੰਦਾ ਨਹੀਂ ਕਰ ਸਕਦਾ, ਉਹਦਾ ਅਲੱਗ ਤੋਂ ਤੁਹਾਡਾ ਮੇਚਾ ਹੁੰਦਾ, ਕੱਪੜਾ ਲੈ ਕੇ ਅਲੱਗ ਤੋਂ ਹੀ ਤਿਆਰ
ਸਪੈਸ਼ਲ ਟੇਲਰ। ਬਿਲਕੁਲ ਬਿਲਕੁਲ ਬਿਲਕੁਲ
ਬਿਲਕੁਲ ਬਿਲਕੁਲ
ਹੁੰਦੀ ਹੈ।
ਬਿਲਕੁਲ।
ਬਿਲਕੁਲ।
ਹਾਂ, ਤੇ ਇੱਕ ਬਈ ਇਹ ਚੀਜ਼ ਦੱਸੋ ਸੋਹਣਾ ਮੋਹਣਾ ਜੀ ਸਾਨੂੰ, ਜਿਵੇਂ ਅਸੀਂ ਨੋਰਮਲ ਇਨਸਾਨ ਆ ਹਨਾ, ਸਾਡੇ ਜਿਹੜਾ ਦਿਲ ਹੈ ਉਹ ਵੀ ਇੱਕ ਹੈ।
ਅਸੀਂ ਵੀ ਨੋਰਮਲ ਹੀ ਆ, ਅਸੀਂ ਕਿਹੜਾ।
ਹਾਂਜੀ, ਤੁਸੀਂ ਵੀ ਬਿਲਕੁਲ ਨੋਰਮਲ ਹੋ, ਵੀ ਦੇਖਣ ਵਾਲੇ ਨੂੰ ਇਹ ਲੱਗਦਾ ਵੀ ਜਿਵੇਂ ਤੁਸੀਂ ਅਲੱਗ-ਅਲੱਗ ਗੱਲ ਕਰਦੇ ਹੋ, ਅਲੱਗ-ਅਲੱਗ ਫੇਸ ਨੇ, ਅਲੱਗ-ਅਲੱਗ ਕੰਨ ਅੱਖਾਂ ਨੇ, ਵੀ ਤੁਹਾਡੇ ਦਿਲ ਨੇ ਉਹ ਅਲੱਗ-ਅਲੱਗ ਨੇ।
ਵੇਖੋ ਜੀ, ਜੇ ਤੇ ਆਪਾਂ ਇੰਟਰਨਲ ਔਰਗਨਸ ਦੀ ਗੱਲ ਕਰੀਏ, ਸਾਡਾ ਮਤਲਬ ਸਾਡੇ ਟੂ ਹਾਰਟਸ ਨੇ
ਦੋ ਦਿਲ ਨੇ, ਠੀਕ ਹੈ,
ਹੂੰ ਹੂੰ
ਅਤੇ ਨੇ
ਅਤੇ ਦੋ ਹੀ ਦਿਮਾਗ ਨੇ,
ਹੂੰ
ਅਤੇ ਲੰਗਸ ਵੀ ਜਿਹੜੇ ਆ ਚਾਰ ਨੇ,
ਉਹ ਵੀ ਚਾਰ ਨੇ।
ਹੂੰ ਹੂੰ ਤੇ
ਦੋ ਦੋ ਮੇਰੇ ਅਤੇ ਦੋ ਉਹਦੇ, ਅਤੇ ਲੀਵਰ ਤੋਂ ਇੱਕ।
ਅੱਛਾ, ਲੀਵਰ ਤੋਂ ਇੱਕੋ। ਤੁਸੀਂ ਬਚਪਨ ਦੇ ਵਿੱਚ ਸੀ ਹਨਾ, ਉਸ ਟਾਈਮ ਦੇ ਉੱਤੇ ਇਹ ਚੀਜ਼ ਨੂੰ ਅਲੱਗ ਕਰਨ ਦੀ ਜਾਂ ਕੋਈ ਆਪਰੇਸ਼ਨ ਕਰਕੇ ਕਿਸੇ ਕਿਸੇ ਤਰੀਕੇ ਨਾਲ ਕਦੇ ਕਿਸੇ ਡਾਕਟਰ ਦੇ ਕੋਲੇ ਗਏ ਤਾਂ ਨਹੀਂ, ਜਾਂ ਕੋਈ ਵਿਚਾਰ ਚਰਚਾ ਹੋਈ ਤਾਂ ਨਹੀਂ ਇਸ ਬੋਡੀ 'ਤੇ ਕਦੇ ਵੀ?
ਇਹ ਚੀਜ਼ ਪ ਹੋਈ ਸੀਗੀ, ਪਰ ਪੋਸੀਬਿਲਿਟੀਜ਼ ਨਹੀਂ ਹੈਗੀਆਂ ਹੈਗੀਆਂ।
ਪੋਸੀਬਿਲਿਟੀਜ਼ ਨਹੀਂ ਹੈਗੀਆਂ।
ਓਕੇ।
ਅਮਰੀਕਾ ਨੇ ਕਿਹਾ, ਪਰ ਇਹ Possible ਇਹ ਪੋਸੀਬਲ ਨਹੀਂ ਹੈ।
ਅਮੈਰੀਕਾ ਨੇ ਕੀਤਾ ਸੀਗਾ, this this is not possible.
ਹਾਂਜੀ,
ਓਕੇ। ਮੰਨ ਕੇ ਚੱਲੋ ਵੀ ਜੇ ਇੱਕ ਨੂੰ ਕੋਈ ਬਾਹਲੀ ਵੱਡੀ ਦਿੱਕਤ ਆ ਜਾਂਦੀ ਹੈ ਤਾਂ ਦੂਸਰੇ ਨੂੰ ਇਹ ਨਹੀਂ ਹੈਗਾ ਵੀ ਉਸ ਤੋਂ ਅਲੱਗ ਕੀਤਾ ਜਾ ਸਕਦਾ, ਜਾਂ ਟ੍ਰੀਟਮੈਂਟ ਤਾਂ ਦੋਨਾਂ ਨੂੰ ਨਾਲ ਹੀ ਲੈਣਾ ਪਊਗਾ।
ਬਿਲਕੁਲ।
ਬਿਲਕੁਲ ਬਿਲਕੁਲ।
ਠੀਕ ਹੈ, ਇਹ ਤਾਂ ਚਲੋ ਵੱਖਰੀ ਗੱਲ ਹੈ ਵੀ ਜੇ ਤੁਹਾਨੂੰ ਬੁਖਾਰ ਹੋ ਗਿਆ ਜਾਂ ਤੁਸੀਂ ਜਿਵੇਂ ਤੁਹਾਨੂੰ ਬੁਖਾਰ ਹੋ ਗਿਆ ਤਾਂ ਤੁਸੀਂ ਗੋਲੀ ਫਿਰ ਬੁਖਾਰ ਦੀ ਤੁਸੀਂ ਲੈ ਰਹੇ ਹੋ, ਜਿਵੇਂ ਤੁਸੀਂ ਕਿਹਾ ਵੀ ਲੀਵਰ ਇੱਕ ਹੈ, ਤਾਂ ਨਾਲ ਉਹਨਾਂ ਨੂੰ ਨਹੀਂ ਕੋਈ ਇਫੈਕਟ ਹੁੰਦਾ ਇਹ ਚੀਜ਼
ਨਾ।
ਨਾ,
ਦਾ? ਫਿਰ ਉਹਨਾਂ ਨੂੰ ਬਿਲਕੁਲ ਮਹਿਸੂਸ ਨਹੀਂ ਹੁੰਦਾ?
ਬਿਲਕੁਲ।
ਜਾਂ ਕੋਈ ਸਿਰ ਦਰਦ ਹੋ ਰਿਹਾ, ਕੋਈ ਲੱਤ ਜਿਵੇਂ ਬਾਂਹ ਦੇ ਵਿੱਚ ਕੋਈ ਦਰਦ ਕਹਿ ਦਈਏ, ਤਾਂ ਉਹਨਾਂ ਨੂੰ ਕੋਈ ਮਹਿਸੂਸ ਨਹੀਂ ਹੁੰਦੀ ਉਹ ਚੀਜ਼?
ਨਹੀਂ ਨਹੀਂ
ਨਹੀਂ ਨਹੀਂ ਨਹੀਂ।
ਤੇ ਤੁਸੀਂ ਬਈ ਐਵੇਂ ਲੱਤਾਂ ਬਾਹਾਂ ਜਾਂ ਸਿਰ ਘੁੱਟ ਵੀ ਦਿੰਦੇ ਹੋ ਇੱਕ ਦੂਸਰੇ ਦੇ ਕਈ ਵਾਰੀ, ਜਿਵੇਂ ਚਲੋ ਹਨਾ ਹੋ ਜਾਂਦਾ ਵੀ?
ਨਹੀਂ ਨਹੀਂ, ਇੱਦਾਂ
ਨਹੀਂ, ਇਹ
ਨਹੀਂ ਘੁੱਟ ਕਹਿਣਾ ਬਈ, ਵੈਸੇ ਨੱਪ ਦਿੰਦੇ ਹੋ ਵੀ ਵੈਸੇ ਦਰਦ ਹੈ ਜਾਂ ਕੁਝ ਵੀ ਹੈ ਬਾਂਹ ਦੇ ਵਿੱਚ ਕਿਸੇ ਦੇ ਦਰਦ?
ਨਾ ਨਾ
ਦਵਾਈ ਦਵੂਈ ਖਾ ਲਈ ਦੀ ਆ, ਸੈੱਟ ਹੋ ਜਾਂਦਾ ਗੱਲ।
ਠੀਕ ਹੈ, ਵੈਸੇ ਇੱਕ ਦੂਸਰੇ ਦੀ ਸੇਵਾ ਤਾਂ ਤੁਸੀਂ ਕਰ ਹੀ ਦਿੰਦੇ ਹੋਣੇ ਨਾ?
ਵੇਖੋ, ਜਿਹੜੀ ਜਿਵੇਂ ਮੰਨ ਲਓ ਸਿਰ ਦਰਦ ਹੋ ਗਿਆ ਜਾਂ ਬਾਂਹ ਦਰਦ ਹੋ ਗਈ, ਬੰਦਾ, ਅਸੀਂ ਤਾਂ ਇੰਨੇ ਉਲਝੇ ਰਹਿੰਦੇ, ਅਸੀਂ ਤਾਂ ਚੇਤਾ ਤੋਂ ਭੁੱਲ ਜਾਂਦੇ ਕਿ ਦਰਦ ਹੁੰਦੀ ਕਿ ਨਹੀਂ।
ਹੂੰ।
ਨਹੀਂ ਹੁੰਦੀ।
ਠੀਕ ਹੈ।
ਅਸਲ ਵਿੱਚ ਜਿਹੜੀ ਦਰਦ ਹੈ ਨਾ, ਦਰਦ ਜਦੋਂ ਹੋਵੇ ਅਸਲ ਮਤਲਬ ਜਿਹੜਾ ਜਿਵੇਂ ਮੰਨ ਲਓ ਆਪਾਂ ਅਗਾਂਹ ਦੇ ਵਾਸਤੇ ਵੀ ਵੇਖੀਏ, ਯੂਥ ਨੂੰ ਵੀ ਇਹੋ ਮੈਸੇਜ, ਜਿਵੇਂ ਮੰਨ ਲਓ ਆਪਣਾ ਸਿਰ ਦਰਦ ਹੁੰਦਾ, ਬੰਦਾ ਸੋਚਦਾ ਹਾਏ ਹਾਏ ਮੇਰਾ ਸਿਰ ਦਰਦ ਹੋ ਰਿਹਾ ਯਾਰ, ਹੁਣ ਤਾਂ ਦਵਾਈ ਖਾਣੀ ਪਊਗੀ।
ਹੂੰ ਹੂੰ ਹੂੰ
ਸਿਰ ਦਰਦ ਨਾ ਇੱਕ ਮਤਲਬ ਸਿਰ ਦਰਦ ਜਿਹੜਾ ਵਾ ਹੁੰਦਾ ਤਾਂ ਚਲੋ, ਪਰ ਅਸਲ ਵਿੱਚ ਹਮੇਸ਼ਾ ਦਵਾਈ ਨਹੀਂ ਆਪਾਂ ਨੂੰ ਖਾਣੀ ਚਾਹੀਦੀ।
ਹੂੰ
ਸਿਰ ਦਰਦ ਵਿੱਚ ਆਪਾਂ ਜ਼ਰੂ ਆਪਾਂ ਆਪਣਾ ਇੱਕ ਡਾਇਵਰਟ ਕਰੀਏ ਮਾਇੰਡ ਕਿਸੇ ਹੋਰ ਪਾਸੇ, ਅਤੇ ਇਸ ਕਰਕੇ ਸੋ
ਹੂੰ ਕਿਸੇ ਹੋਰ ਪਾਸੇ।
ਅਸੀਂ ਦਵਾਈ ਬਹੁਤ ਘੱਟ ਖਾਂਦੇ।
ਘੱਟ ਕਰਨੀ ਬਹੁਤ
ਓਕੇ।
ਜ਼ੁਕਾਮ ਹੋ ਜੇ ਕੋਈ, ਦਵਾਈਆਂ ਤੋਂ ਬੜਾ ਗੁਰੇਜ਼ ਕਰਦੇ।
ਦਵਾਈਆਂ ਤੋਂ ਬਹੁਤ ਹੀ ਦੂਰ ਦੂਰ ਗੁਰੇਜ਼ ਕਰਦੇ ਹਾਂ।
ਤੇ ਵੈਸੇ ਬਈ ਤੁਸੀਂ ਫਿਜ਼ੀਕਲ ਫਿਟਨੈਸ ਵਾਸਤੇ ਕੋਈ ਖੇਡਣ ਤਾਂ ਨਹੀਂ ਜਾਂਦੇ ਵੀ ਕੋਈ ਕ੍ਰਿਕਟ ਖੇਡ ਲਈਏ ਜਾਂ ਤੁਹਾਡਾ ਸ਼ੌਂਕ ਹੋਵੇ?
ਪਹਿਲਾਂ ਖੇਡਦੇ ਹੁੰਦੇ ਸੀ,
ਅੱਛਾ।
ਪਹਿਲਾਂ ਛੋਟੇ ਹੁੰਦੇ ਬਹੁਤ ਖੇਡੇ।
ਬੜਾ ਖੇਡ।
ਅੱਛਾ, ਖੇਡ ਲੈਂਦੇ ਸੀ।
ਬਿਲਕੁਲ।
ਫਿਰ ਜਿਵੇਂ ਤੁਹਾਡੀ ਕ੍ਰਿਕਟ ਦੀ ਵਾਰੀ ਆ ਗਈ ਤਾਂ ਤੁਸੀਂ ਦੋ ਵਾਰੀਆਂ ਖੇਡਦੇ ਸੀ ਕਿ ਇੱਕ ਹੀ ਖੇਡਦੇ ਸੀ?
ਕ੍ਰਿਕਟ ਨਹੀਂ ਖੇਡਿਆ ਯਾਰ,
ਕ੍ਰਿਕਟ ਨਹੀਂ ਕਦੀ ਖੇਡਿਆ।
ਅੱਛਾ।
ਅਸੀਂ ਬੈਡਮਿੰਟਨ ਖੇਡਦੇ
ਅਤੇ ਖੇਡਦੇ ਸੀਗੇ ਜਾਂ।
ਹੂੰ।
ਸੀ ਜਾਂ ਆਪਣੇ ਫੁੱਟਬਾਲ।
ਜਿਵੇਂ ਤੁਸੀਂ ਬਈ ਆਹ ਵਧੀਆ ਸੋਹਣੀ ਦਾੜ੍ਹੀ ਰੱਖੀ ਹੋਈ ਹੈ ਨਾ, ਕੇਸ ਰੱਖੇ ਹੋਏ ਨੇ, ਇਹ ਚੀਜ਼ ਦੀ ਤੁਹਾਡੇ 'ਚ ਇੱਛਾ ਕਿੱਥੋਂ ਪੈਦਾ ਹੁੰਦੀ ਹੈ? ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ, ਅਤੇ ਤੁਹਾਨੂੰ ਕੋਈ ਦਿੱਕਤ ਤਾਂ ਨਹੀਂ ਆਉਂਦੀ ਸਾਂਭ ਸੰਭਾਲ ਕਰਨ ਵੇਲੇ, ਜਾਂ ਦੋਨਾਂ ਦੀ ਇਕੱਠੀ ਇੱਛਾ ਸੀ ਰੱਖਣ ਦੀ?
ਦੇਖੋ, ਆਪਾਂ ਹੈਗੇ ਦਸਵੇਂ ਗੁਰੂ ਦੇ ਸਿੰਘ, ਠੀਕ ਹੈ ਜੀ।
ਹਾਂਜੀ ਬਾਈ। ਹਾਂਜੀ।
ਅਤੇ ਦੂਜੀ ਗੱਲ, ਅਸੀਂ ਜਿਹੜੀ ਸੁਸਾਇਟੀ 'ਚ ਰਹੇ ਹਾਂ ਨਾ, ਉਹ ਸੁਸਾਇਟੀ 'ਚ ਇਹੀ ਆ ਕਿ ਮਤਲਬ ਸਾਨੂੰ ਸਾਨੂੰ ਨਹੀਂ ਪਸੰਦ ਕਿ ਚਲੋ ਬਾਕੀ ਹਰ ਕਿਸੇ ਦਾ ਆਪਣਾ ਆਪਣਾ ਉਹ ਹੈਗਾ ਆ,
ਹਾਂਜੀ। ਹੂੰ
ਅਸੀਂ ਕਿਸੇ ਨੂੰ ਕਹੀ ਨਹੀਂ ਕਹਿਣਾ ਚਾਹੁੰਦੇ, ਪਰ
ਹੂੰ
ਪਰ ਸਾਨੂੰ ਪਸੰਦ ਹੈ ਕਿ ਨਹੀਂ ਯਾਰ ਵਾਲ ਨਹੀਂ ਕਰਨੇ, ਗੁਰੂ ਸਾਹਿਬ ਨੇ ਸਰਬੰਸ ਵਾਰਤਾ,
ਵਾਲ ਨਹੀਂ ਕਟਾਉਣੇ ਆਪਣਾ,
ਬਿਲਕੁਲ ਬਿਲਕੁਲ।
ਠੀਕ ਹੈ। ਸੋ ਅਸੀਂ ਮਤਲਬ ਜਦੋਂ ਦਾੜੀ ਅਸੀਂ ਕਦੀ ਕੱਟੀ ਨਹੀਂ ਜਾਂ ਕੱਟੀ ਨਹੀਂ ਕੱਟੀ।
ਠੀਕ ਹੈ, ਉਹ ਜਿਹੀਆਂ ਚੀਜ਼ਾਂ ਮਤਲਬ ਅਸੀਂ ਅਸੀਂ ਕਦੀ ਦਾੜੀ ਨਹੀਂ ਕੱਟੀ, ਕਦੀ ਵਾਲ ਨਹੀਂ ਕੱਟੇ, ਕਦੀ ਨਹੀਂ।
ਤੇ ਬਈ ਤੁਸੀਂ ਕਿੰਨਾ ਕੁ ਟਾਈਮ, ਜਿਵੇਂ ਹੁਣ ਤੁਸੀਂ ਬੈਠੇ ਹੋ ਹਨਾ, ਤੁਹਾਨੂੰ ਬੈ ਕਿੰਨਾ ਕੁ ਟਾਈਮ ਤੁਸੀਂ ਬੈਠ ਸਕਦੇ ਹੋ ਜਾਂ ਬੈਠ ਕੇ ਕੀ ਤੁਹਾਨੂੰ ਦਿੱਕਤ ਆਉਂਦੀ ਹੈ ਬੈਠ ਕੇ? ਜਾਂ
ਅਨਲਿਮਟਿਡ ਅਨਲਿਮਟਿਡ ਜਿਵੇਂ
ਹਾਂ,
ਅਨਲਿਮਟਿਡ ਬੈਠ ਸਕਦੇ ਹੋ,
ਨਾਰਮਲ ਬੰਦਾ ਬੈਠਦਾ
ਨਾਰਮਲ, ਕੋਈ ਦਿੱਕਤ ਨਹੀਂ।
ਕੋਈ ਕੋਈ ਦਿੱਕਤ ਨਹੀਂ? ਜਿਵੇਂ ਬਾਈ ਮੰਨ ਕੇ ਚਲੋ ਆਪਾਂ ਐਂ ਕਹਦੇ ਵੀ ਇੱਧਰ ਤੁਸੀਂ ਝੁਕੇ ਹੋਏ ਆ ਜਾਂ ਉੱਧਰ, ਇਹ ਇਹ ਚੀਜ਼ ਦੀ ਕੋਈ ਦਿੱਕਤ ਤਾਂ ਨਹੀਂ?
ਨਹੀਂ,
ਹੈਬਚੁਅਲ ਹੋ ਗਏ ਨਾ।
ਅੱਛਾ, ਨੈਚੁਰਲ ਤੁਸੀਂ ਬਸ ਬੈਠੇ ਹੋ, ਤੁਹਾਨੂੰ ਕੋਈ
ਹੈਬਚੁਅਲ ਹੋ ਗਏ ਨਾ ਹੁਣ,
ਬਿਲਕੁਲ
ਦਿੱਕਤ ਨਹੀਂ, ਅੱਠ ਘੰਟੇ ਦਸ ਘੰਟੇ ਕੋਈ ਦਿੱਕਤ ਨਹੀਂ। ਬੈ
ਹੈਬਚੁਅਲ ਹੋ ਗਿਆ ਬੰਦਾ
ਹੈਬਚੁਅਲ ਹੋ ਗਏ ਨਾ ਹੁਣ।
ਪੈਣ ਦੇ ਵਿੱਚ ਬਾਈ ਤੁਸੀਂ ਬਿਲਕੁਲ ਸਿੱਧੇ ਪੈਂਦੇ ਹੋ ਜਾਂ ਪਾਸਾ ਮਾਰ ਕੇ ਪੈਂਦੇ ਹੋ?
ਸਾਰੇ ਪਾਸੇ।
ਪਾਸਾ ਮਾਰ ਕੇ ਸਾਰੇ ਪਾਸੇ ਪਏ।
ਜੇ ਮੰਨ ਕੇ ਚਲੋ ਬ- ਬਾਈ ਨੇ ਕਹਿਤਾ, ਮੋਹਣਾ ਜੀ ਨੇ ਵੀ ਮੈਂ ਇੱਧਰਲੇ ਪਾਸੇ ਪੈਣਾ, ਤੁਸੀਂ ਕਹਿਤਾ ਵੀ ਮੈਂ ਇੱਧਰ ਪੈਣਾ, ਇਹ ਚੀਜ਼ ਦੀ ਨੀ ਦਿੱਕਤ ਆਉਂਦੀ?
ਨਹੀਂ,
ਨਹੀਂ,
ਉਹ ਵੀ ਮੇਨਟੇਨ ਹੋ ਜਾਂਦਾ।
ਉਹ ਵੀ ਮੇਨਟੇਨ ਹੁਣ ਬੰਦੇ ਨੂੰ ਨਾ, ਜਦੋਂ ਵੇਖੋ ਜਦੋਂ ਬੰਦਾ ਨਵਾਂ ਨਵਾਂ ਹੁੰਦਾ ਵਾ, ਉਹਨੂੰ ਹਰ ਚੀਜ਼ 'ਚ ਥੋੜ੍ਹੀ ਹੁੰਦੀ ਹੈ ਮੁਸ਼ਕਿਲ, ਅਤੇ ਮਤਲਬ ਹੁਣ ਤਾਂ ਇੱਕ ਆਦਤ ਪੈ ਚੁੱਕੀ ਹੈ।
ਮੇਨਟੇਨ ਹੁਣ ਅਸੀਂ ਤਾਂ ਹੈਬਚੁਅਲ ਹੋ ਗਏ
ਤੇ ਸੋਹਣਾ ਮੋਹਣਾ ਨੇ ਕਦੇ ਜਿਵੇਂ ਦੁਨੀਆ ਹਨਾ ਚਾਅ ਦੇ ਵਿੱਚ ਬਈ ਕੋਈ ਦਾਰੂ ਪੀਂਦਾ, ਕੋਈ ਭੁੱਕੀ ਖਾਂਦਾ, ਕੋਈ ਸੁੱਕੀ ਕਹਿ ਦਿੰਦਾ ਫੀਮ ਖਾ ਲੈਂਦੇ ਹਾਂ, ਚਿੱਟਾ ਲਾ ਲੈਂਦੇ ਹਾਂ, ਤੁਸੀਂ ਕਦੇ ਕਿਸੇ ਨਸ਼ੇ ਵੱਲ ਵਧਣ ਦੀ ਕੋਸ਼ਿਸ਼ ਕੀਤੀ ਹੈ?
ਵੇਖੋ ਜੀ, ਅਸੀਂ ਤਾਂ ਆਪਾਂ ਦਸਵੇਂ ਗੁਰੂ ਦੇ ਸਿੰਘ ਅੱਗੇ ਪਹਿਲੇ ਦੱਸ ਕੇ ਹਟੇ,
ਹੋਰਾਂ ਲੋਕਾਂ
ਹੂੰ
ਸੋ ਰੱਬ ਨੇ ਇੰਨ ਕੁਦਰਤ ਨੇ ਇੰਨੀਆਂ ਚੀਜ਼ਾਂ ਬਣਾਈਆਂ ਹੋਈਆਂ, ਉਹ
ਆਪਾਂ ਕਦੀ
ਹੂੰ
ਖਾਈਏ ਆਪਾਂ।
ਨਸ਼ੇ ਨੁਸ਼ੇ ਕਰਨ ਦਾ ਅੱਜ ਤੱਕ ਨਾ ਸਾਡੇ ਧਿਆਨ 'ਚ ਹੈ।
ਨਸ਼ੇ ਕਰਕੇ ਵੀ ਆਪਣੀ ਮਤਲਬ ਇੱਕ ਤਾਂ ਆਪਾਂ ਆਪਣੀ ਜਾਨ ਜੋਖਿਮ 'ਚ ਡਾਲਦੇ ਹਾਂ, ਅਤੇ ਦੂਜੀ ਗੱਲ ਨਸ਼ਾ ਇੱਕ ਮਤਲਬ
ਹੂੰ
ਦੋ ਮਿੰਟ ਲਈ ਮਾਇੰਡ ਡਿਸਟਰਬ ਕਰ ਦਿੰਦਾ।
ਕਰਦਾ।
ਵੱਡੇ ਵੱਡੇ ਜਿਵੇਂ ਤੁਸੀਂ ਲੋਕਾਂ ਨੂੰ ਮਿਲਦੇ ਵੀ ਰਹਿੰਦੇ ਹੋ, ਉਹ ਨਹੀਂ ਕਦੇ ਆਫਰ ਕਰਦੇ ਵੀ ਯਾਰ ਥੋੜ੍ਹੀ ਜਿਹੀ ਖਾ ਲਓ, ਕੁਛ ਨਹੀਂ ਹੁੰਦਾ,
ਬਿਲਕੁਲ
ਨਹੀਂ
ਜਾਂ ਨਾਮ ਹੁੰਦਾ?
ਨਹੀਂ, ਸਾਨੂੰ ਨਹੀਂ ਕਦੀ ਕਿਸੇ ਨੇ ਆਫਰ ਕੀਤੀ,
ਫਿਰ ਕੀਤਾ
ਕਿਸੇ ਨੇ ਨਹੀਂ ਕਿਹਾ ਤੁਹਾਨੂੰ?
ਸਾਨੂੰ ਨਹੀਂ ਆਫਰ ਕੀਤੀ।
ਕਰਦੇ, ਇਹ ਚੀਜ਼ਾਂ ਲਾਈਕ ਨਹੀਂ ਕਰਦੇ
ਹੂੰ ਬਿਲਕੁਲ
ਅਸੀਂ ਇਹ ਚੀਜ਼ਾਂ ਪਸੰਦ ਹੀ ਨਹੀਂ ਕਰਦੇ।
ਕਰਦੇ
ਅਸੀਂ ਤਾਂ ਲੋਕਾਂ ਨੂੰ ਵੀ ਇਹ ਕਹਿੰਦੇ ਆ ਕਿ ਨਸ਼ਿਆਂ ਨਹੀਂ ਜਾਣਾ ਚਾਹੀਦਾ,
ਵੱਲ ਨਹੀਂ ਜਾਣਾ।
ਬਿਲਕੁਲ।
ਆਪਣੀ ਮਿਹਨਤ ਕਰੋ ਜ਼ਿੰਦਗੀ ਦੇ ਵਿੱਚ।
ਕਰੋ।
ਵੇਖੋ ਰੋ ਬੰਦਾ ਰੋਟੀ ਖਾਂਦਾ ਵਾ, ਅਤੇ ਜਿਹੜਾ ਬੰਦਾ ਹੁਣ ਨਸ਼ਾ ਕਰਦਾ, ਜਿਹੜਾ ਬੰਦਾ ਰੋ ਜਿਵੇਂ ਨੋਰਮਲ ਡਾਈਟ ਲੈ ਰਿਹਾ, ਹੁਣ ਉਹ ਮਰ ਥੋੜ੍ਹਾ ਨਾ ਚੱਲਿਆ।
ਹੂੰ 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 ਬਿਲਕੁਲ
ਸੋ
ਜ਼ਰੂਰੀ ਇਹ ਨਹੀਂ ਕਿ ਆਪਾਂ ਨਸ਼ਾ ਕਰਾਂਗੇ ਤਾਂ ਆਪਾਂ ਨੂੰ ਆਪਣਾ ਸਭ ਕੁਝ ਪੂਰਾ ਹੋਣਾ ਜਾਂ ਆਪਣਾ ਹੋਣੀ।
ਇਹ ਪੁਰਾਣਾ ਜਾਂ ਆਪਣੀ ਰੋਟੀ ਤਾਂ ਹੀ ਹਜਮ ਹੋਣੀ।
ਬਿਲਕੁਲ।
ਇਹ ਤਾਂ ਗੰਦੀਆਂ ਆਦਤਾਂ ਜਿੰਨੀ ਮਰਜ਼ੀ ਪਾਈ ਜਾਓ।
ਪਾ ਲਓ।
ਤੇ ਦੂਜਾ ਬਾਈ ਜਿਵੇਂ ਤੁਹਾਡਾ ਇੰਸਟਾਗ੍ਰਾਮ ਵੀ ਚੱਲਦਾ ਹੈ ਨਾ, ਤੁਸੀਂ ਕਾਫੀ ਫੇਮਸ ਹੋ, ਤੁਹਾਨੂੰ ਸਾਰੇ ਜਾਣਦੇ ਨੇ, ਕਦੇ ਕਿਸੇ ਕੁੜੀ ਦਾ ਤੁਹਾਨੂੰ ਪ੍ਰਪੋਜ਼ ਆਇਆ ਜਾਂ ਇਹ ਮੈਸੇਜ ਆਇਆ ਵੀ ਅਸੀਂ ਤੁਹਾਡੇ ਨਾਲ ਵਿਆਹ ਕਰਾਉਣਾ ਹੈ ਜਾਂ ਤੁਸੀਂ ਸਾਨੂੰ ਵਧੀਆ ਪਸੰਦ ਹੋ, ਅਸੀਂ ਤੁਹਾਡੇ ਨਾਲ ਰਹਿਣਾ ਹੈ?
ਹਾਂਜੀ। ਅੱਛਾ।
ਆਮ ਤਾਂ ਚਲੋ ਹਰੇਕ ਦੀ ਜ਼ਿੰਦਗੀ 'ਚ ਇਹ ਚੀਜ਼ ਚੱਲਦੀ ਹੈ, ਵੀ ਤੁਹਾਨੂੰ ਕਦੇ ਐਵੇਂ ਦੀ ਕੋਈ ਫੇਸ ਕੀਤੀ ਹੈ ਤੁਸੀਂ ਇਹ ਚੀਜ਼?
ਨਹੀਂ, ਫਿਲਹਾਲ ਅਜੇ ਤੱਕ ਤਾਂ ਨਹੀਂ ਕੀਤੀ,
ਨਹੀਂ,
ਠੀਕ ਹੈ,
ਅਜੇ ਤੱਕ ਤਾਂ ਹੈ ਨਹੀਂ। ਪਰ
ਨਾ ਸਕੂਲ ਨਾ ਕਾਲਜ ਕੋ ਨਾ
ਠੀਕ ਹੈ, ਕਦੇ ਤੁਹਾਨੂੰ ਕਿਸੇ ਦਾ ਐਵੇਂ ਕੋਈ ਪ੍ਰਪੋਜ਼ ਨਹੀਂ ਆਇਆ, ਮੇਰੇ ਕਹਿਣ ਦਾ ਭਾਵ ਇਹ ਹੈ।
ਨਾ ਨਾ ਚਾਹੀ ਚੈੱਕ ਹੀ ਨਹੀਂ ਕਰਦੇ, ਡਿਲੀਟ ਡਲੂਟ ਕਰ ਕੁੜੀ।
ਪਤਾ ਨਹੀਂ ਹੁਣ ਅੱਜ ਤੱਕ ਤਾਂ ਵੈਸੇ ਚੈੱਕ ਹੀ ਨਹੀਂ ਕੀਤਾ।
ਹਾਂ,
ਓਕੇ, ਤੁਸੀਂ ਕਿਸੇ ਨਾਲ ਗੱਲ ਹੀ ਨਹੀਂ ਕਰਦੇ ਹੈਗੇ ਉਹ ਵਿਸ਼ੇ।
ਨਹੀਂ, ਗੱਲ ਤਾਂ ਕਰਦੇ ਰਹਿੰਦੇ ਹਾਂ, ਮਤਲਬ ਉਸ ਤਰ੍ਹਾਂ ਕਿ
ਗੱਲ ਕਰਦੇ ਹਾਂ, ਗੱਲ ਜਿਵੇਂ ਕੋਈ ਸਿੰਗਰ ਸੁੰਗਰ ਹੋ ਗਏ ਜਾਂ ਐਕਟਰ ਹੋ ਗਿਆ ਜਾਂ ਜਿਨ੍ਹਾਂ ਦਾ ਬਲੂ ਟਿਕ ਹੋਵੇ, ਉਹਨਾਂ ਦਾ ਮੈਸੇਜ ਮੂਸੇਜ ਦੇਖ ਲੈਂਦੇ।
ਜਿਵੇਂ ਮੰਨ ਲਓ ਅੱਜ ਕੱਲ੍ਹ ਤੁਹਾਨੂੰ ਪਤਾ ਸਕੈਮਰ ਤਾਂ ਬਹੁਤ ਤੁਰੇ ਫਿਰਦੇ ਤੁਰੇ ਫਿਰਦੇ
ਸਕੈਮਰ ਵੀ ਬੜੇ ਤੁਰੇ ਫਿਰਦੇ
ਠੀਕ ਹੈ, ਹੁਣ ਇਹ ਹੈ ਨਾ ਵੀ ਤੁਹਾਨੂੰ ਇਹ ਨਹੀਂ ਪਤਾ ਹੈਗਾ ਕੋਈ ਕਿੰਨਾ ਕੁ ਪਸੰਦ ਕਰਦਾ ਹੋਵੇ ਜਾਂ ਕੀ ਹੈ।
ਫਿਰ ਉਹ ਡਰ ਜਿਹਾ ਡਰ ਜਿਹਾ ਲੱਗਦਾ।
ਤੁਹਾਨੂੰ ਕੋਈ ਕਿੰਨਾ ਕੁ ਕੋਈ ਪਸੰਦ ਕਰਦਾ ਹੋਵੇ, ਤੁਸੀਂ ਕਹਿੰਦੇ ਵੀ ਅਸੀਂ ਚੈਟ ਦੇਖਦੇ ਨਹੀਂ, ਹੁਣ ਅੱਗੇ ਤੋਂ ਦੇਖ ਲਿਓ, ਹੋ ਸਕਦਾ ਵੀ ਤੁਹਾਨੂੰ ਕੋਈ ਲਾਈਕ ਕਰ ਰਿਹਾ ਹੋਵੇ।
ਨਹੀਂ, ਉਹ ਗੱਲ ਮੈਂ ਮੰਨ ਗਿਆ। ਅੱਜ ਕੱਲ੍ਹ ਤੁਸੀਂ ਵੀ ਨਿਊਜ਼ ਦੇਖ ਰਹੇ ਹੋ ਬਹੁਤ
ਹੂੰ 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 ਬਿਲਕੁਲ
ਹਾਂ, ਅੱਜ
ਜ਼ਿਆਦੀਆਂ ਕਿ
ਬਿਲਕੁਲ।
ਕੱਲ੍ਹ
ਅੱਜ ਕੱਲ੍ਹ ਮੰਨ ਲਓ ਇੰਸਟਾਗ੍ਰਾਮ ਵੀ ਬਹੁਤ ਲੋਕਾਂ ਦੇ ਹੈਕ ਹੋ ਰਹੇ ਹੋ ਰਹੇ ਆ, ਹੈ ਨਾ।
ਹੋ ਹੈਕ ਹੋ ਰਹੇ ਆ ਬੜਾ ਕੁ- ਅਸੀਂ ਤਾਂ ਇਸ ਚੀਜ਼ਾਂ ਤੋਂ ਥੋੜ੍ਹਾ,
ਹੂੰ
ਡਰਦੇ ਅਵੋਇਡ ਹੀ ਹੈ।
ਸੋਸ਼ਲ ਮੀਡੀਆ ਤੋਂ ਥੋੜ੍ਹਾ ਬਚਾਅ 'ਚ ਹੀ ਰਹਿੰਦੇ।
ਸੋ
ਤੇ ਤੁਸੀਂ ਪਹਿਲੀ ਵਾਰੀ ਇਸ ਚੀਜ਼ ਨੂੰ ਅੱਗੇ ਲੈ ਕੇ ਆਉਣ ਵਾਸਤੇ ਤੁਸੀਂ ਕਿਵੇਂ ਇਹ ਚੀਜ਼ ਸੋਚਿਆ ਵੀ ਲੋਕਾਂ ਦੇ ਵਿੱਚ ਇਹ ਚੀਜ਼ ਜਾਣੀ ਚਾਹੀਦੀ ਹੈ?
ਕਿੱਦਾਂ?
ਜਿਹੜਾ ਤੁਹਾਡਾ ਫੇਸ ਹੈ ਪੂਰਾ, ਠੀਕ ਹੈ, ਤੁਹਾਡੀ ਬਾਡੀ ਹੈ, ਤੁਸੀਂ ਆਪ ਹੋ ਵੀ ਲੋਕਾਂ ਦੇ ਵਿੱਚ ਇਹ ਚੀਜ਼ ਜਾਵੇ।
ਇੱਕ ਮਿੰਟ ਅਸੀਂ ਤੁਹਾਨੂੰ ਦੱਸਦੇ ਗੱਲ।
ਹਾਂਜੀ।
ਅਸੀਂ ਨਹੀਂ ਸੋਚਿਆ ਸੀ, ਮਤਲਬ ਜਦੋਂ ਅਸੀਂ ਮਤਲਬ ਜਨਮ ਹੋਇਆ ਉਸ ਤੋਂ ਬਾਅਦ ਸਾਡਾ ਤਾਂ ਗੂਗਲ ਤੋਂ ਪਹਿਲਾਂ ਤੋਂ ਹੀ ਚੱਲਦਾ ਆ ਰਿਹਾ।
ਓਕੇ
ਬਚਪਨ ਤੋਂ ਹੀ ਸਾਡਾ।
ਅਸੀਂ ਤਾਂ ਉਸ ਬਸ ਇੱਕ ਆਪਣੇ ਪੇਜ ਵੱਖਰਾ ਬਣਾਇਆ ਸੀਗਾ ਦੁਬਾਰਾ ਆਪਣੇ ਲੈਵਲ
ਓਕੇ ਓਕੇ
ਉਹ ਤਾਂ ਅਸੀਂ ਬਣਾਇਆ ਸੀ, ਕਦੋਂ ਬਣਾਇਆ ਸੀਗਾ?
'ਤੇ। ਅਸੀਂ ਟੂ ਥਾਊਸੈਂਡ ਟਵੰਟੀ ਦੇ ਵਿੱਚ ਵਿੱਚ ਬਣਾਇਆ ਸੀਗਾ ਸੀਗਾ
ਸਾਡਾ ਦੋ ਹਜ਼ਾਰ ਟਵੰਟੀ ਦੇ ਵਿੱਚ, ਦੋ ਹਜ਼ਾਰ ਵੀਹ 'ਚ ਬਣਾਇਆ ਸੀ।
ਓਕੇ ਓਕੇ
ਅਤੇ
ਉਹ ਤੁਹਾਡਾ ਗਿੰਨੀਸ ਬੁੱਕ 'ਚ ਕਦੋਂ ਦਾ ਰਿਕਾਰਡ ਹੈ,
ਓਕੇ।
ਅਤੇ ਟੂ ਥਾਊਸੈਂਡ ਟਵੰਟੀ ਥ੍ਰੀ ਦੇ ਵਿੱਚ ਸਾਨੂੰ ਬਲੂ ਬੈਜ ਹੋ ਗਿਆ ਸੀ, ਵੈਰੀਫਾਈਡ ਹੋ ਗਿਆ।
ਬਲੂ ਬੈਜ ਮਿਲਿਆ ਸੀਗਾ ਇੰਸਟਾਗ੍ਰਾਮ ਵੱਲੋਂ।
ਤੇ ਤੁਹਾਨੂੰ ਕੋਈ ਬਈ ਪੰਜਾਬ ਸਰਕਾਰ ਵੱਲੋਂ ਜਾਂ ਸੈਂਟਰ ਸਰਕਾਰ ਵੱਲੋਂ ਕੋਈ ਹੋਰ ਅਲੱਗ ਦੀ ਫੈਸਿਲਿਟੀ ਮਿਲਦੀ ਹੈ?
ਵੇ
ਨਹੀਂ, ਪੰਜਾਬ ਸਰਕਾਰ ਵੱਲੋਂ ਮਿਲਦੀ ਬਹੁਤ ਫੈਸਿਲਿਟੀ, ਸੈਂਟਰ ਵੱਲੋਂ ਤਾਂ
ਸਰਕਾਰ ਵੱਲੋਂ ਬਹੁਤ ਫੈਸਿਲਿਟੀ ਸੈਂਟਰ ਵੱਲੋਂ, ਮਤਲਬ ਦੇਖੋ ਆਪਾਂ ਅਸੀਂ ਨਹੀਂ ਇੰਨੀ ਮੰਗ ਕਰਦੇ ਹੁੰਦੇ ਕਿਸੇ ਤੋਂ
ਹੂੰ
ਅਸੀਂ ਕੋਈ ਮੰਗ ਹੀ ਨਹੀਂ ਕਰਦੇ।
ਕਰਦੇ ਜੀ, ਕਿਉਂਕਿ ਜਿੰਨਾ
ਹੂੰ।
ਜਿੰਨਾ ਜਿੰਨਾ ਦਾ ਹੈ ਨਾ ਬਹੁਤ ਉਹ ਸਫੀਸ਼ੀਐਂਟ ਹੈ, ਅਸੀਂ ਸੈਟਿਸਫਾਈਡ।
ਕਹਿੰਦੇ ਜਿੰਨਾ ਬੰਦਾ ਖੁਸ਼ ਰਵੇ ਨਾ ਜਿੰਨੀ ਕੁ ਚੀਜ਼ 'ਚ, ਉਹ ਸਫੀਸ਼ੀਐਂਟ ਹੈ ਅਤੇ ਵੀ ਆਰ ਸੈਟਿਸਫਾਈਡ
ਤੇ ਬਈ ਜਿਵੇਂ ਤੁਹਾਡੀ ਬਾਡੀ ਹੈ ਨਾ, ਇੱਕ ਕੁਦਰਤ ਨੇ ਇੱਕ ਪਤਾ ਨਹੀਂ ਕਿਵੇਂ ਕੀ ਸਾਜਿਆ ਹੋਇਆ, ਇਹਦੇ ਬਾਰੇ ਤੁਹਾਨੂੰ ਕਿਸੇ ਹੋਰ ਕੰਟਰੀ ਨੇ ਕਿਸੇ ਨੇ ਅਪਰੋਚ ਕੀਤੀ ਹੈ ਤੁਹਾਨੂੰ ਮਿਲਣ ਦੀ, ਕੋਈ ਗੱਲਬਾਤ ਕਰਨ ਦੀ, ਜਾਂ ਤੁਹਾਨੂੰ ਉੱਥੇ ਬੁਲਾਉਣ ਦੀ?
ਹਾਂ, ਦੁਬਈ ਨੇ ਕੀਤੀ ਸੀ।
ਛੁੱਟੀ ਸੀਗੀ।
ਅੱਛਾ।
ਅਸੀਂ ਦੁਬਈ ਜਾ ਕੇ ਆਏ ਪਿਛਲੇ ਸਾਲ।
ਗਏ
ਉੱਥੇ ਕਿਵੇਂ, ਕਾਹਦੇ ਵਾਸਤੇ ਤੁਹਾਨੂੰ ਬੁਲਾਇਆ ਸੀ?
ਉਹ ਤੁਸੀਂ ਜਾਣਦੇ ਹੋਵੋਗੇ ਆਪਣਾ ਸੋਸ਼ਲ ਮੀਡੀਆ 'ਤੇ
ਅਤੇ ਆਪਣੇ ਜ਼ਮਜ਼ਮ ਇਲੈਕਟ੍ਰੋਨਿਕਸ ਵਾਲੇ ਦੋ ਛੋਟਾ ਵੱਡਾ ਭਾਈ,
ਹੂੰ ਹੂੰ।
ਬਾਈ ਬਾਈ ਸੀਗਾ।
ਉਹਨਾਂ ਦੋਵਾਂ ਨੇ ਨੂੰ ਬੁਲਾਇਆ ਸੀਗਾ।
ਕਾਹਦੇ ਬੇਸ 'ਤੇ ਬੁਲਾਇਆ ਸੀ? ਕੋਈ ਜੋਬ
ਉਹਨਾਂ ਨੇ ਨਾ
ਨਹੀਂ,
ਵਾਸਤੇ ਬੁਲਾਇਆ ਸੀ?
ਨਾ ਉਹਨਾਂ ਨੇ ਸ਼ੂਟਿੰਗ ਵਾਸਤੇ ਬੁਲਾਇਆ ਸੀ।
ਨਾ ਨਾ ਨਾ, ਮਤਲਬ ਐਜ਼ ਮਤਲਬ
ਅੱਛਾ।
ਇਨਫਲੂਐਂਸਰ ਜਿਸ ਤਰ੍ਹਾਂ ਹੁੰਦੇ।
ਓਕੇ, ਤੁਹਾਨੂੰ ਸ਼ੂਟਿੰਗ ਵਾਸਤੇ ਉਹਨਾਂ ਨੇ ਸੱਦਿਆ ਸੀ ਉੱਥੇ ਕਿ?
ਕਿ ਮਤਲਬ ਕਿ ਜਿਵੇਂ ਹੈਗੇ ਆ।
ਇਹ ਵੀ ਬੰਦੇ ਦੁਨੀਆ 'ਤੇ ਹੈਗੇ ਆ। ਇੱਕ ਮਿੰਟ।
ਹਾਂਜੀ, ਕਰ ਲਓ ਜੀ।
ਹੈਲੋ।
ਜਿਵੇਂ ਤੁਹਾਨੂੰ ਉੱਥੇ ਬੁਲਾਇਆ ਸੀ ਦੁਬਈ, ਤੁਹਾਨੂੰ ਜਿਹੜੀਆਂ ਜਹਾਜ਼ ਦੀਆਂ ਟਿਕਟਾਂ ਸੀ ਉਹ ਅਲੱਗ-ਅਲੱਗ ਨਾਮ ਤੋਂ ਇਸ਼ੂ ਹੋਈਆਂ ਸੀ ਬਈ ਦੋ?
ਵੇਖੋ, ਜੇ ਇੰਟਰਨੈਸ਼ਨਲ ਜਾਣਾ ਤਾਂ ਉਹ ਤਾਂ ਪਾਸਪੋਰਟ ਦੋ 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 ਲੱਗਣਗੀਆਂ, ਵੀਜ਼ੇ ਵੀ ਦੋ ਅਲੱਗ ਪੈਂਦੇ।
ਦੋ ਆ ਅਤੇ ਟਿਕਟਾਂ ਵੀ ਅਲੱਗ ਅਲੱਗ ਹੀ ਲੈਣੀਆਂ ਪੈਣਗੀਆਂ, ਅਲੱਗ ਅਲੱਗ ਲੈਣੇ ਪੈਂਦੇ ਆ। ਅਤੇ ਜਦੋਂ ਡੋਮੈਸਟਿਕ ਜਾਣਾ ਹੁੰਦਾ, ਉਦੋਂ ਇੱਕ ਟਿਕਟ 'ਤੇ ਹੀ ਚੱਲ ਜਾਂਦੇ।
ਡੋਮੈਸਟਿਕ ਜਾਣਾ
ਅੱਛਾ, ਉਦੋਂ ਤੁਸੀਂ ਇੱਕ ਟਿਕਟ 'ਤੇ ਜਾਂਦੇ ਹੋ।
ਹਾਂ।
ਆਮ ਬਈ ਜਿਵੇਂ ਜ਼ਿੰਦਗੀ ਹੈ ਨਾ ਸਾਡੀ ਆਪਦੀ, ਅਸੀਂ ਆਪਦੀ ਜ਼ਿੰਦਗੀ ਦੀ ਕਹਿੰਦੇ ਹਾਂ ਵੀ ਬੰਦਾ ਕਿਤੇ ਨਾ ਕਿਤੇ ਜਾ ਕੇ ਪਰੇਸ਼ਾਨ ਹੋ ਜਾਂਦਾ, ਮਨ ਜਿਹਾ ਵੀ ਟੁੱਟਦਾ, ਦਿਲ ਟੁੱਟ ਜਾਂਦਾ ਕਿਸੇ ਚੀਜ਼ ਤੋਂ ਵੀ ਯਾਰ ਆਹ ਹੁਣ ਕੀ ਹੋ ਗਿਆ ਯਾਰ ਮੇਰੇ ਨਾਲ। ਤੁਸੀਂ ਕਦੇ ਜ਼ਿੰਦਗੀ ਦੇ ਵਿੱਚ ਕਦੇ ਵੀ ਹਾਰਟ ਹੋਏ ਹੋ? ਜਦੋਂ ਤੁਹਾਡਾ
ਮੇਰੇ ਖਿਆਲ ਨਾਲ ਅਸੀਂ ਇਗਨੋਰ ਕਰ ਜਾਂਦੇ।
ਨਹੀਂ, ਇਗਨੋਰ ਹੀ ਕਰਦੇ।
ਜਦੋਂ ਤੁਹਾਡਾ ਦਿਲ ਟੁੱਟਿਆ ਹੋਵੇ ਜਾਂ ਤੁਸੀਂ ਮਨੋਂ ਬਹੁਤ ਪਰੇਸ਼ਾਨ ਹੋਏ ਹੋ?
ਨਹੀਂ, ਮੇਰੇ ਖਿਆਲ ਨਾਲ ਦਿਲ ਟੁੱਟ ਦਿਲ ਟੁੱਟਣਾ ਮਤਲਬ ਅਸੀਂ ਇਸ ਗੱਲ ਨੂੰ ਮੰਨਦੇ ਨਹੀਂ।
ਪਤਾ ਨਹੀਂ, ਅਸੀਂ ਨਹੀਂ ਮੰਨਦੇ।
ਦਿਲ ਮਤਲਬ ਅੰਦਰੋਂ ਕਰੈਕ ਹੋ ਗਿਆ,
ਕਿੱਥੇ
ਹੂੰ।
ਮਤਲਬ ਅੰਦਰੋਂ ਥੋੜ੍ਹਾ ਨਾ ਫਾੜ ਦੂਗਾ।
ਨਹੀਂ, ਬੰਦਾ ਐਂ ਜੇ ਹੋ ਜਾਂਦਾ ਵੀ ਯਾਰ ਐਂ ਨਹੀਂ ਹੋਣਾ ਚਾਹੀਦਾ ਸੀ ਯਾਰ ਮੇਰੇ ਨਾਲ।
ਆ ਇਹ ਉਹ ਆਪਾਂ ਦਿਲ ਟੁੱਟਣਾ ਨਾ ਕਹੀਏ, ਆਪਾਂ ਕੋਈ ਫੀਲਿੰਗਸ ਹਰਟ ਹੋ ਜਾਂਦੀਆਂ,
ਹੂੰ।
ਪਰ ਨਹੀਂ, ਸਾਨੂੰ ਅਸੀਂ ਜ਼ਿਆਦਾ ਇਗਨੋਰ ਹੀ ਕਰ ਦਿੰਦੇ।
ਇਗਨੋਰ ਕਰਦੇ ਹਾਂ ਕਿ ਆਪਣੇ
ਕਦੇ ਤੁਸੀਂ ਮਨ 'ਤੇ ਜਾਂ ਦਿਮਾਗ 'ਤੇ ਉਹ ਗੱਲ ਦਾ ਵੀ ਯਾਰ ਆਹ ਕੀ ਹੋ ਗਿਆ ਯਾਰ, ਆਹ ਨਹੀਂ ਹੋਣਾ ਚਾਹੀਦਾ ਸੀ,
ਨਾ, ਉਹ ਅਗਲੇ ਦੀ ਫਿਤਰਤ ਸੀ, ਕਹਿਣਾ ਸੀ ਕਹਿ ਗਿਆ।
ਕਹਿ ਗਿਆ। ਸੋ
ਵੀ ਜਾਂ ਸਾਨੂੰ ਜ਼ਿੰਦਗੀ ਨੇ ਆਹ ਦੁੱਖ ਕਿਉਂ ਦਿੱਤਾ, ਇਹ ਚੀਜ਼ ਤੋਂ ਦੁਖੀ
ਨਾ, ਅਸੀਂ ਨਹੀਂ ਸੋਚਦੇ,
ਨਾ ਨਾ ਨਾ, ਇਹ ਚੀਜ਼ ਨਹੀਂ
ਹੋਣਾ ਕਦੇ?
ਅਸੀਂ ਨਹੀਂ। ਜੇ ਇਹ ਚੀਜ਼ਾਂ ਸੋਚਣ ਲੱਗ ਗਏ ਤਾਂ ਬਸ ਕੰਮ ਚੱਲ ਗਿਆ, ਫਿਰ
ਕੋਸੇ ਨਹੀਂ ਫਿਰ ਤਾਂ ਫਿਰ ਫਿਰ ਸਾਡੀ ਪੋਜ਼ੀਟਿਵਿਟੀ ਖਤਮ ਹੋ ਗਈ, ਫਿਰ ਤਾਂ ਨੈਗੇਟਿਵਿਟੀ ਵੱਲ ਗਏ।
ਖਤਮ ਹੋ ਜਾਣੀ, ਨੈਗੇਟਿਵਿਟੀ ਵਾਲੇ ਪਾਸੇ ਚੱਲ ਜਾਣਾ।
ਗਏ ਜਦੋਂ ਬੰਦੇ ਦੇ ਮਨ 'ਚ ਆਉਂਦਾ ਨਾ ਜੇ ਉਸ ਗੱਲ ਤਾਂ ਪਤਾ ਨਹੀਂ ਹੁੰਦਾ।
ਇਹ ਕਿ ਜੇ ਹੋ ਗਿਆ ਇੱਦਾਂ, ਫਿਰ ਉਹ ਚੀਜ਼ਾਂ ਨਹੀਂ ਰਹਿੰਦੀਆਂ। ਹੂੰ।
ਸੋ ਪੋਜ਼ੀਟਿਵ ਰਹਿਣਾ ਚਾਹੀਦਾ ਵਾ।
ਚਾਹੀਦਾ।
ਅਸੀਂ ਨਹੀਂ, ਅਸੀਂ ਇੱਧਰੋਂ ਸੁਣਦੇ, ਇੱਧਰੋਂ ਕੱਢ ਦਿੰਦੇ।
ਇੱਧਰੋਂ ਕੱਢ ਦਿੰਦੇ। ਜੇ ਕੋਈ ਸਾਡੇ ਕੰਮ ਦੀ ਗੱਲ ਆ ਤਾਂ ਅਸੀਂ ਜ਼ਰੂਰ ਉਹ ਤੇ ਗੱਲ ਨਹੀਂ, ਐਵੇਂ ਕੋਈ
ਕੰਮ ਦੀ ਗੱਲ ਹੈ ਉਹ ਜ਼ਰੂਰ ਗੈਦਰ ਕਰਦੇ, ਸਾਡੇ ਕੰਮ ਦੀ ਗੱਲ ਨਹੀਂ ਆ। ਲੋਕੀ ਤਾਂ ਪਿੱਠ ਪਿੱਛੇ ਬਹੁਤ ਕੁਝ ਕਹਿ ਜਾਂਦੇ, ਅਸੀਂ ਨਹੀਂ ਪਰਵਾਹ ਕਰਦੇ।
ਕਰਦੇ ਕਹਿੰਦੇ ਇੱਥੇ ਤਾਂ ਗੁਰੂ ਨਾਨਕ ਦੇਵ ਜੀ ਨੇ ਬਹੁਤ, ਵੇਖੋ ਆਪਾਂ ਗੁਰੂ ਗੁਰੂ ਦੇ ਨਾਲ ਤਾਂ ਤੁਲਨਾ ਨਹੀਂ ਕਰ ਸਕਦੇ ਆਪਾਂ,
ਜਿਹਨੇ ਜੋ ਕਹਿਣਾ ਕਹੀ ਜਾਓ, ਉਹਨਾਂ ਨੂੰ ਕੋਈ ਮਤਲਬ ਨਹੀਂ। ਲੋਕੀ ਗੁਰੂਆਂ ਨੂੰ ਵੀ ਗਾਲਾਂ ਕੱਢਦੇ ਰਹਿ ਗਏ,
ਹਾਂਜੀ।
ਪਰ ਆਪਾਂ ਵੀ ਇਨਸਾਨ ਆ, ਹੈ ਨਾ।
ਹੂੰ।
ਅਤੇ ਸੋ ਜੇ ਮੰਨ ਲਓ ਇਨਸਾਨਾਂ ਨੇ ਇੱਕ ਮਹਾਂਪੁਰਸ਼ ਵੇਖੋ ਆਪਣਾ ਇੱਕ,
ਆਪਣੇ ਗੁਰੂ ਸਾਹਿਬਾਂ ਨੂੰ ਨਹੀਂ ਛੱਡਿਆ।
ਚਲੋ ਫਿਰ ਆਪਾਂ ਤਾਂ ਕੋਈ ਹੈ ਹੀ ਨਹੀਂ।
ਆਪਾਂ ਤਾਂ ਹੈ ਹੀ ਨਹੀਂ ਉਹਨਾਂ ਦੇ ਪੈਰਾਂ ਦੀ ਧੂੜ ਵੀ ਨਹੀਂ ਆਪਾਂ।
ਨਹੀਂ ਆ,
ਤੇ ਬਾਕੀ ਬਈ ਜਿਹੜਾ ਰਸੋਈ ਦਾ ਕੰਮ ਹੁੰਦਾ, ਜਿਵੇਂ ਆਪਾਂ ਕਹਿ ਦਈਏ ਵੀ ਚਾਹ ਬਣਾਉਣਾ ਜਾਂ ਕੋਈ ਰੋਟੀ ਬਣਾਉਣਾ, ਉਹ ਚੀਜ਼ ਤੁਸੀਂ ਆਪ ਹੀ ਕਰਦੇ ਹੋ ਜਾਂ ਬਿਲਕੁਲ ਨਹੀਂ ਕਦੇ ਕੀਤੀ?
ਨਹੀਂ ਨਹੀਂ, ਚਲੋ ਹੈ ਬੰਦੇ ਬੰਦੇ ਕਰਦੇ।
ਨਹੀਂ, ਅਸੀਂ ਬੰਦੇ ਬੁੰਦੇ ਹੈ
ਅੱਛਾ, ਵੈਸੇ ਨਹੀਂ, ਵੈਸੇ ਨੋਰਮਲ ਤੌਰ 'ਤੇ ਚਾਹ ਚੂਹ ਬਣਾ
ਨਹੀਂ,
ਹਾਂ, ਨੋਰਮਲ ਤੌਰ 'ਤੇ ਚਾਹ ਚੂਹ
ਲੈਂਦੇ ਹੋ?
ਨਾਰਮਲ ਤੌਰ 'ਤੇ ਕਦੀ ਕਦਾਈ ਜਦੋਂ ਜੀ ਜੂ ਕਰੇ ਤੇ ਕਰ।
ਤੇ ਹੋਰ ਕਿਹੜੀਆਂ ਚੀਜ਼ਾਂ ਖਾਣ ਪੀਣ ਦਾ ਜ਼ਿਆਦਾ ਸ਼ੌਂਕ ਰੱਖਦੇ ਹੋ ਤੁਸੀਂ, ਕਿ ਅਲੱਗ-ਅਲੱਗ ਸ਼ੌਂਕ ਨੇ ਜਾਂ ਇੱਕੋ ਹੀ ਨੇ?
ਹੂੰ
ਨਹੀਂ, ਨੋਰਮਲ ਰੋਟੀ।
ਨਾਰਮਲ ਰੋਟੀ
ਨੋਰਮਲ, ਕੋਈ ਇਹ ਨਹੀਂ ਵੀ ਬਾਹਰ ਜਾ ਕੇ ਯਾਰ ਦਹੀਂ ਭੱਲੇ ਖਾਣ ਦਾ ਮਨ ਕਰਦਾ ਜਾਂ ਮਿੱਠਾ ਖਾਣਾ ਜਾਂ
ਉਹ ਕਦੇ ਕਦੇ,
ਉਹ ਕਦੇ ਕਦਾਈ,
ਹੋਰ?
ਕਦੇ ਕਦਾਈ,
ਅੱਛਾ,
ਕਦੇ ਕਦਾਈ
ਹਰ ਕਿਸੇ ਦੇ ਆਪਣਾ ਹੁੰਦਾ ਹੀ ਹੈ ਟੇਸਟ।
ਉਹ ਦੋ।
ਟੇਸਟ ਕਦੇ ਕਦਾਈ ਕਿਤੇ ਖਾ ਖੂ ਆਏ।
ਤੇ ਠੀਕ ਹੈ ਜੀ, ਕਾਫੀ ਜ਼ਿਆਦਾ ਸਾਡੇ ਸਵਾਲ ਸੀ, ਬਾਈ ਹੋਰਾਂ ਨੇ, ਸੋਹਣਾ ਜੀ ਨੇ ਤੇ ਮੋਹਣਾ ਜੀ ਨੇ ਸਾਨੂੰ ਸਮਾਂ ਵੀ ਦਿੱਤਾ ਤੇ ਸਾਡੇ ਸਵਾਲਾਂ ਦੇ ਜਵਾਬ ਵੀ ਦਿੱਤੇ, ਤੇ ਹੋ ਸਕਦਾ ਵੀ ਤੁਹਾਡੇ ਵੀ ਕਈ ਸਵਾਲਾਂ ਦੇ ਜਿਹੜੇ ਜਵਾਬ ਹੋਣ ਵੀ ਤੁਹਾਨੂੰ ਵੀ ਮਿਲ ਗਏ ਹੋਣੇ। ਹੁਣ ਬਾਈ ਹੋਰੀਂ ਆਪਦੀ ਜ਼ਿੰਦਗੀ ਦੇ ਵਿੱਚ ਵਧੀਆ ਖੁਸ਼ ਨੇ, ਸੈੱਟ ਨੇ, ਜਿਵੇਂ ਤੁਹਾਨੂੰ ਪਤਾ ਲੱਗ ਗਿਆ ਵੀ ਸਰਕਾਰੀ ਜੋਬ ਵੀ ਕਰਦੇ ਨੇ। ਤੇ ਬਾਈ ਤੁਸੀਂ ਕੀ ਲੋਕਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ ਇਹ ਵੀਡੀਓ ਦੇ ਰਾਹੀਂ, ਕੋਈ ਮੈਸੇਜ ਕੋਈ?
ਅਸੀਂ ਬਿਲਕੁਲ ਸਾਰਿਆਂ ਨੂੰ ਇਹੋ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਮਤਲਬ ਸਾਰਿਆਂ ਨੂੰ ਇਹੋ ਸੁਨੇਹਾ ਦੇਣਾ ਚਾਹੁੰਦੇ ਕਿ ਆਪਣੀ ਜ਼ਿੰਦਗੀ ਦੇ ਵਿੱਚ ਹਾਰ ਨਹੀਂ ਹਾਰ ਨਾ ਮੰਨੋ।
ਕਦੇ ਨਿਰਾਸ਼ ਨਾ ਹੋਵੋ, ਹਾਰ ਨਾ ਮੰਨ ਕੇ ਬੈਠੋ। ਅੱਜ ਕੱਲ੍ਹ ਦੁਨੀਆ ਲੋਕੀ ਬਾਹਰ ਨੂੰ ਭੱਜ ਰਹੇ, ਆਪਣੇ ਬੱਚੇ ਬਾਹਰ ਨੂੰ ਸਾਰੇ ਭੱਜ ਰਹੇ, ਆਪਣੇ ਸਾਰੇ ਵੀਰ ਭਰਾ ਜਿਹੜੇ ਵੀ ਉਹ ਵੀ ਬਾਹਰ ਨੂੰ ਭੱਜ ਰਹੇ।
ਸੋ ਪੰਜਾਬ ਵੇਖੋ
ਅਸੀਂ ਚਾਹੁੰਦੇ ਹਾਂ ਕਿ ਆਪਾਂ ਪੰਜਾਬ ਨੂੰ ਹੋਰ ਰੰਗਲਾ ਪੰਜਾਬ ਬਣਾਈਏ।
ਹੋਰ ਰੰਗਲਾ ਪੰਜਾਬ ਬਣਾਈਏ। ਆਪਣੀ ਸਰਕਾਰ ਵੀ ਇਹੋ ਚਾਹੁੰਦੀ ਹੈ ਕਿ ਨਾ ਜਾਣ, ਇੱਥੇ ਰੁਜ਼ਗਾਰ ਮਿਲੇ।
ਇਹੋ ਚਾਹੁੰਦੀ ਆ ਕਿ ਆਪਣੇ ਬੱਚੇ ਬਾਹਰ ਨਾ ਜਾਣ, ਇੱਥੇ ਰੁਜ਼ਗਾਰ ਲੈਣ।
ਸੋ
ਆਪਣੇ ਬ ਲੋਕ ਅੱਜ ਕੱਲ੍ਹ ਮਿਹਨਤ ਨਹੀਂ ਕਰਨੀ ਚਾਹੁੰਦੇ।
ਚਾਹੁੰਦੇ ਮਿਹਨਤ ਆ ਕਿ ਸਾਰੇ ਮਿਹਨਤ ਕਰੋ,
ਸੋ ਇਸ ਲਈ ਇਹੀ ਚਾਹੁੰਦੇ ਹਾਂ ਕਿ ਕਹਿੰਦੇ ਹਾਂ, ਚਲੋ ਅਸੀਂ ਕਿਸੇ ਨੂੰ ਕਹਿਣਾ ਨਹੀਂ, ਪਰ ਫਿਰ ਵੀ ਅਸੀਂ ਆਪਣੇ ਲੈਵਲ 'ਤੇ ਜੋ ਸੋਚਦੇ ਹਾਂ ਉਹ ਕਹਿੰਦੇ ਹਾਂ ਕਿ ਹਰ ਇੱਕ ਨੂੰ ਮਿਹਨਤ ਕਰਨੀ ਚਾਹੀਦੀ ਹੈ, ਪੋਜ਼ੀਟਿਵ ਸੋਚਣਾ ਚਾਹੀਦਾ, ਛੱਡਣਾ ਚਾਹੀਦਾ ਅਤੇ
ਕਰਨੀ ਚਾਹੀਦੀ ਆ ਸਭ ਨੂੰ, ਮਤਲਬ ਪੋਜ਼ੀਟਿਵ ਸੋਚਣਾ ਚਾਹੀਦਾ, ਹੌਸਲਾ ਨਹੀਂ ਛੱਡਣਾ ਚਾਹੀਦਾ। ਇੱਕ ਨਾ ਇੱਕ ਦਿਨ ਕਹਿੰਦੇ ਕੀੜੀ ਕਿੰਨੀ ਕੁ ਵਾਰੀ ਡਿੱਗਦੀ ਹੈ,
ਹੂੰ।
ਫਿਰ ਇੱਕ ਨਾ ਇੱਕ ਦਿਨ ਮੰਜ਼ਿਲ ਹਾਸਲ ਕਰ ਲੈਂਦੀ ਹੈ। ਸੋ ਇਸ ਲਈ ਇਹ ਚੀਜ਼ ਸੋਚ ਕੇ ਚੱਲਾਂਗੇ,
ਆਪਾਂ ਨੂੰ ਉਦਾਹਰਨ ਇਹ ਚੀਜ਼ ਦੀ ਲੈ ਕੇ ਚੱਲਣੀ ਚਾਹੀਦੀ ਹੈ।
ਚੱਲਣੀ ਚਾਹੀਦੀ ਉਦਾਹਰਣ।
ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਅਤੇ
ਧੰਨਵਾਦ ਇਹ ਚੈਨਲ ਦੇਖਣ ਵਾਲਿਆਂ ਦਾ, ਸੋ ਸਾਰਿਆਂ ਦਾ ਬਹੁਤ ਬਹੁਤ thank you. ਸਤਿ ਸ਼੍ਰੀ ਅਕਾਲ।
ਕਾਲ ਜੀ।